ਤੁਸੀਂ ਦੇਖ ਰਹੇ ਹੋ ਪੁਲੰਦ ਪੰਜਾਬ ਦੇ ਚੀਫ ਮਿਨਿਸਟਰ ਨਾਲ ਮੀਟਿੰਗ ਟੁੱਟ ਜਾਣ ਤੋਂ ਬਾਅਦ ਚੀਫ ਮਿਨਿਸਟਰ ਪ੍ਰਵੋਕ ਹੋ ਕੇ ਚੁਣੌਤੀ ਦੇ ਕੇ ਜਦੋਂ ਚਲੇ ਗਏ ਤੇ 5 ਮਾਰਚ ਦਾ ਮੈਂ ਨਹੀਂ ਹੋਣ ਦੇਵਾਂਗਾ ਜੇ ਤੁਸੀਂ ਕਰਨਾ ਕਰ ਲੋ ਉਸੇ ਰਾਤ ਤੋਂ ਕਿਸਾਨਾਂ ਦੀ ਫੜੋ ਪੜਾਈ ਹੋਣੀ ਸ਼ੁਰੂ ਹੋ ਗਈ ਸੀ 2 ਦਿਨ ਪਹਿਲਾਂ ਹੀ ਉਸੇ ਉਸੇ ਰਾਤ ਨੂੰ ਹੀ ਬਹੁਤ ਸਾਰੇ ਆਗੂ ਫੜੇ ਗਏ ਪਹਿਲੀ ਰਾਤ ਤੱਕ ਹੀ 350 ਦੇ ਕਰੀਬ ਕੰਨੇ ਸੀ ਫੜੇ ਜਾ ਚੁੱਕੇ ਨੇ ਤੇ ਉਸ ਤੋਂ ਬਾਅਦ ਫਿਰ ਅਗਲੇ ਦਿਨ ਅੱਕ ਪਿੱਛੇ ਆਪਣੇ ਤੇ ਪੁੱਛ ਤੇ ਇਸੇ ਢੰਗ ਨਾਲ ਉਹਨਾਂ ਨੇ ਤਹਿਸੀਲਦਾਰਾਂ ਦੇ ਮਾਮਲੇ 'ਚ ਵਰਤੇ ਆ ਪਹਿਲਾਂ 14 ਸਸਪੈਂਡ ਕਰ ਦੋ ਫਿਰ ਸਭ ਨੂੰ ਬਦਲ ਦੋ ਇੱਧਰ ਉੱਧਰ ਤੇ ਉਹ ਵੀ ਵਾਪਸ ਆ ਗਏ ਤੇ ਕਹਿੰਦੇ ਕਿਸਾਨਾਂ ਨੇ ਵੀ ਫਿਲਹਾਲ ਜਿਹੜਾ ਪੰਜ ਮੋਰਚਾ ਸੀਗਾ ਚੰਡੀਗੜ੍ਹ ਲਾਉਣ ਦਾ ਉਹ ਆਈਡੀਆ ਵਾਪਸ ਲਿਆ ਤੇ ਹੁਣ ਮੀਟਿੰਗ ਕਰਕੇ ਕੋਈ ਫੈਸਲਾ ਹੋਇਆ ਤਾਂ ਤੇ ਸਾਰੇ ਪ੍ਰਕਰਨ ਤੇ ਗੱਲਬਾਤ ਕਰਨ ਲਈ ਮੇਰੇ ਨਾਲ ਨੇ ਬੀਕੇ ਜੂ ਇਕਤਾ ਉਗਰਾਹਾ ਦੇ ਪ੍ਰਧਾਨ ਜੁਗਿੰਦਰ ਸਿੰਘ ਉਗਰਾਹਾ ਜੀ ਬਹੁਤ ਬਹੁਤ ਸਵਾਗਤ ਹੈ ਉਗਰਾਹਾ ਸਾਹਿਬ ਸਤਿ ਸ਼੍ਰੀ ਅਕਾਲ ਜੀ ਧੰਨਵਾਦ ਸਤਿ ਸ੍ਰੀ ਅਕਾਲ ਜੀ ਸਤਿ ਸ੍ਰੀ ਅਕਾਲ ਉਗਰਾਹਾ ਸਾਹਿਬ ਕੀ ਦੇਖਿਆ ਜਾਏ ਚੀ ਮਿਨਿਸਟਰ ਨੇ ਆਪਣੀ ਪਗਾਲੀ ਹੈ ਸਟੇਟ ਨੇ ਆਪਣੀ ਸੱਤਾ ਦਿਖਾਉਂਦੀ ਹੈ ਜਾਂ ਇਹ ਸਾਰੇ ਮਾਮਲੇ ਨੂੰ ਕਿਵੇਂ ਲਿਆ ਜਾਏ ਦੇਖੋ ਸਟੇਟ ਦਾ ਬੈਸ ਸਟੇਟ ਤੋਂ ਤਕੜਾ ਤਾਂ ਵੀਰ ਕੋਈ ਹੁੰਦਾ ਨਹੀਂ ਸਰਕਾਰ ਹੈ ਤੇ ਸਰਕਾਰ ਕੋਲੇ ਪਾਵਰ ਹੈ ਉਹਨਾਂ ਕੋਲੇ ਫੋਰਸਾਂ ਨੇ ਕਾਨੂੰਨ ਹੈ ਸਾਰਾ ਕੁਝ ਉਹਨਾਂ ਕੋਲੇ ਹੈਗਾ ਇਹ ਤਾਂ ਅਸੀਂ ਸਮਝ ਲਿਆ। ਇਹ ਸਮਝਦੇ ਹੋਏ ਵੀ ਅਸੀਂ ਜੋ ਪ੍ਰੋਟੈਸਟ ਕਰਨਾ ਚਾਹੁੰਦੇ ਸੀ ਚੰਡੀਗੜ੍ਹ ਜਾ ਕੇ ਸਾਡਾ ਤਾਂ ਉਦੋਂ ਵੱਧ ਹੋ ਗਿਆ ਜੀ ਜਿਹੜਾ ਸਿਰ 5-6 ਦਿਨਾਂ ਚ 7 ਦਿਨਾਂ ਚ ਅਸੀਂ ਕਰਨਾ ਸੀ ਉਦੋਂ ਤਾਂ ਜਾਦੇ ਸਾਡੀ ਹਾਈਲਾਈਟ ਹੋ ਗਈ ਗੱਲ। ਚਲ ਇਹ ਤਾਂ ਛੱਡੀ ਐ ਕਹਿ ਸਕਦੇ ਆ ਕੋਈ ਚੰਡੀਗੜ੍ਹ ਇਹ ਤਾਂ ਹੈ ਨਹੀਂ ਸੀ ਵੀ ਚੰਡੀਗੜ੍ਹ ਜਾ ਕੇ ਕੋਈ ਕੁਝ ਰੱਖਿਆ ਪਿਆ ਸੀ ਜਿਹੜਾ ਅਸੀਂ ਚੱਕ ਕੇ ਲੈ ਕੇ ਆਉਣਾ ਸੀ। ਨਾ ਹੀ ਚੰਡੀਗੜ੍ਹ ਦਾ ਕੋਈ ਅਸੀਂ ਲਾਸ ਕਰਨਾ ਸੀਗਾ ਨਾ ਹੀ ਸਾਡਾ ਇਰਾਦਾ ਸੀ ਤੇ ਇਹ ਸਰਕਾਰ ਦੀ ਹੁੰਮ ਹੈ ਸਰਕਾਰ ਦਾ ਹੰਕਾਰ ਸਰਕਾਰ ਹੁੰਨੇ ਆ ਸੀ ਅਸੀਂ ਮੁੱਖ ਮੰਤਰੀ ਹੁੰਨੇ ਆ ਇਹ ਦਿਖਾਉਣ ਕਿਦਾਂ ਉਹ ਜਿਹੜੇ ਕਾਮਜਾਬ ਹੋਏ ਨੇ ਕਿਉਂਕਿ ਕਿਹਾ ਜਾਂਦਾ ਵੀ ਜੱਟਾਂ ਦੇ ਮੁੰਡਾ ਦਾ ਸਹੱਗੇ ਦੇ ਮਾਨ ਨਹੀਂ ਹੁੰਦਾ ਹੁਣ ਤਾਂ ਕੁਰਸੀ ਤੇ ਬੈਠਾ ਹੈ ਫਿਰ ਉਹਨੇ ਉਹ ਦਿਖਾਈ ਹੈ ਗੱਲ ਆਪਦੀ ਇਹਨੇ ਮੈਂ ਮੇਰੀ ਜ਼ਿੰਦਗੀ ਦਾ ਇਹ ਤਜਰਬਾ ਵੀ ਅਸੀਂ ਮੁੱਖ ਮੰਤਰੀ ਅਮਰਿੰਦਰ ਨੂੰ ਸਭ ਤੋਂ ਕਰੜਾ ਮੁੱਖ ਮੰਤਰੀ ਮੰਨਦੇ ਹੁੰਦੇ ਯਾਰ ਉਹ ਜਿਵੇਂ ਫੌਜੀ ਐ ਵੀ ਕਰੜਾ ਐ ਪਰ ਉਹਨੇ ਵੀ ਇਹ ਕਦੇ ਕੀਤਾ ਸੀ ਜਿਵੇਂ ਇਹਨੇ ਕੀਤਾ ਐ ਤਾਂ ਐਂ ਜੀ ਸਿੱਤ ਵਾਲੀ ਗੱਲ ਹੀ ਐ ਐਡੀ ਕੋਈ ਗੱਲ ਵੀ ਨਹੀਂ ਕੱਲ ਹੀ ਮੇਰੀ ਮਤਲਬ ਮੇਰੇ ਨੂੰ ਡੀਜੀਪੀ ਨਾਲ ਮੇਰੀ ਗੱਲ ਹੋਈ ਮੈਨੂੰ ਫੋਨ ਤੇ ਮੇਰੇ ਨਾਲ ਗੱਲ ਕੀਤੀ ਉਹਨੇ ਕਹਿੰਦਾ ਜੀ ਛੋਟੀ ਜੀ ਗੱਲ ਤੇ ਨਿਬੜ ਜੀ ਮੈਂ ਕਦੇ ਕੋਈ ਐਡੀ ਗੱਲ ਤੁਹਾਨੂੰ ਲੱਗੀ ਵੀ ਸਾਨੂੰ ਨਾ ਪਤਾ ਲੱਗਿਆ ਹੋਵੇ ਵੀ ਕੋਈ ਅਸੀਂ ਖਰਬੀ ਗੱਲ ਕਹਤੀ ਇਹਨਾਂ ਵੀ ਮੈਨੂੰ ਤਾਂ ਨਹੀਂ ਕੋਈ ਲੱਗੀ ਪਤਾ ਨਹੀਂ ਮੁੱਖ ਮੰਤਰੀ ਸਾਹਿਬ ਨੂੰ ਕੀ ਹੋਇਆ ਜੇ ਨਹੀਂ ਐ ਗੱਲਾਂ ਮਤਲਬ ਮੂਹਨੇ ਮਤਲਬ ਜਿਹੜੀ ਗੱਲ ਦੀ ਇਹ ਖੇਡ ਸੀ ਕਿਹੜੇ ਪਾਸੇ ਨੂੰ ਤੁਰਕੀ ਸਮਝ ਨਹੀਂ ਆਉਂਦੀ ਵੀ ਇਹ ਛੜਕਾ ਰੋਕ ਲੈਂਦੇ ਨੇ ਇਹ ਰੇਲਾਂ ਰੋਕ ਲੈਂਦੇ ਨੇ ਇਕਨੋਮੀ ਪੰਜਾਬ ਦੀ ਇਕਨੋਮੀ ਦਾ ਬੜਾ ਨੁਕਸਾਨ ਹੋ ਗਿਆ ਵੀ ਤੇਰੇ ਕੱਲੇ ਦੀ ਹੈ ਪੰਜਾਬ ਪੰਜਾਬ ਦੀ ਕੋਈ ਨਾ ਨੁਕਸਾਨ ਸਾਡਾ ਵੀ ਤਾਂ ਹੁੰਦਾ ਤੇਰਾ ਇਕੱਲੇ ਦਾ ਹੁੰਦਾ ਨੁਕਸਾਨ ਤੂੰ ਜਿਆਦਾ ਵਫਾਦਾਰ ਹੈ ਪੰਜਾਬ ਦਾ ਯਾਨੀ ਇਹ ਜਿਹੜੀਆਂ ਗੱਲਾਂ ਮਤਲਬ ਉਹ ਕਰ ਰਿਹਾ ਅਸੀਂ ਇਹ ਗੱਲ ਨੂੰ ਧਿਆਨ ਚ ਰੱਖ ਕੇ ਕੱਲ ਹੁਣ ਪੁੱਛੀ ਉਹਨੂੰ ਵੀ ਸੜਕ ਕਿਉਂ ਨਹੀਂ ਰੋਕੀ ਸੀ ਕੱਲ ਕੱਲ ਅਮੀਰ ਜੀ ਤੁਸੀਂ ਦੇਖਿਆ ਸੀ ਬੈਠੇ ਆ ਬਰਦਰਸ਼ਨ ਆਇਆ ਮੇਰੀ ਵੀਡੀਓ ਵੀ ਤੁਸੀਂ ਪੜ੍ਹੀ ਹੋਣੀ ਹੈ ਸੁਣੀ ਹੋਣੀ ਹੈ ਸਾਰੇ ਬੰਦੇ ਸਾਈਡਾਂ ਦੇ ਪਾਸੇ ਦੇ ਬੈਠੇ ਸੀ ਸੜਕ ਤਾਂ ਪੁਲਿਸ ਨੇ ਰੋਕੀ ਹੋਈ ਸੀ ਬਿਲਕੁਲ ਪਰ ਜਿਹੜਾ ਉਹਨੂੰ ਲੱਗਦਾ ਇੱਕ ਬੰਦਾ ਨਾ ਰਾਤ ਨੂੰ ਹੋਰ ਮਾਨ ਸਨਮਾਨ ਨਾਲ ਸੌਂ ਗਿਆ ਜਾ ਕੇ ਵੀ ਦੇਖੋ ਤਹਿਸੀਲਦਾਰ ਵੀ ਦੁਕਾਨੇ ਤੇ ਉਹ ਵੀ ਆ ਕੇ ਹੜਤਾਲ ਛੱਡ ਕੇ ਕਿਉਂਕਿ ਉਹਨਾਂ ਦਾ ਤਾਂ ਚਲੋ ਅਲੱਗ ਮਾਮਲਾ ਇੱਕ ਕ腐ਸ਼ਨ ਦਾ ਵੀ ਮਾਮਲਾ ਹੈ ਕ腐ਸ਼ਨ ਦੇ ਵਿੱਚ ਕੰਮ ਕਿਸੇ ਇੱਕ 2 3 4 ਜਿਹਨਾਂ ਨੂੰ ਫੜਨਾ ਹੁੰਦਾ ਉਹਨਾਂ ਨੂੰ ਤਾਂ ਫੜ ਲੈ ਦੀ ਫਿਰ ਸਮੂਹਿਕ ਚੱਲ ਪੋ ਕੰਮ ਜਿਹੜਾ ਵੀ ਤਰੀਕਾ ਹੁੰਦਾ ਕਹਿੰਦੇ ਹੁਣ ਕਿਸਾਨਾਂ ਨਾਲ ਵੀ ਹੋ ਗਿਆ ਚਲੋ ਕਿਸਾਨ ਵੀ ਅੱਗੇ ਨੂੰ ਐ ਧਰਨਾ ਸ਼ਾਇਦ ਨਾ ਲਾਇਆ ਕਰਨਗੇ ਅਸੀਂ ਉਸੇ ਤਰੀਕੇ ਨਾਲ ਦੇਖਾਂਗੇ ਜਿਹੜਾ ਵੀ ਹੋਏ ਬਿਲਕੁਲ ਨੂੰ ਦੇਖਣਾ ਚਾਹੀਦਾ ਹੈ ਇਹਦੇ ਬਿਨਾ ਅਸੀਂ ਵੀ ਨਹੀਂ ਤੱਕੜੇ ਹੁੰਦੇ ਜੇ ਮੁੱਖ ਮੰਤਰੀ ਸਾਹਿਬ ਐ ਇਹ ਦੇਖਣਾ ਚਾਹੁੰਦਾ ਨਾ ਇਹਨੂੰ ਹੋਰ ਤਜਰਬਾ ਕਰਨਾ ਚਾਹੀਦਾ ਤੇ ਇਹ ਸਕਤਾਈ ਇਹਨੂੰ ਹੋਰ ਕਰਨੀ ਚਾਹੀਦੀ ਹੈ ਕਿਉਂਕਿ ਅਸੀਂ ਵੀ ਵੇਸਲੇ ਜੇ ਹੋਈ ਇਹ ਕਰਕੇ ਦੇਖਣ ਇਹ ਇਹ ਜਿਹੜਾ ਤਜਰਬਾ ਇਹਨਾਂ ਨੇ ਹੁਣ ਕੀਤਾ ਇਹਨੂੰ ਦੁਹਰਾ ਕੇ ਦੇਖਣਾ ਅਸੀਂ ਤੁਹਾਡੇ ذریعے ਕਹਿਣਾ ਚਾਹੁੰਦੇ ਆ ਮੁੱਖ ਮੰਤਰੀ ਜੀ ਨੂੰ ਇਹ ਇਹ ਠੀਕ ਲੱਗਦਾ ਵੀ ਮੁੱਖ ਮੰਤਰੀ ਤਾਂ ਇਸ ਤਰੀਕਾ ਸਰਕਾਰ ਤਾਂ ਐਂ ਚੱਲਦੀ ਹੁੰਦੀ ਹੈ ਡਾਂਗ ਦੇ ਜ਼ੋਰ ਨਾਲ ਮੁੱਖ ਮੰਤਰੀ ਸਾਹਿਬ ਤੁਹਾਨੂੰ ਭਲੇਖਾ ਹੈ ਅੰਗਰੇਜ਼ਾਂ ਕੋਲ ਤਾਂ ਤੇਰੇ ਨਾਲ ਕਿਤੇ ਵੱਡੀ ਡਾਂਗ ਸੀ ਉਦੋਂ ਬਾਦਸ਼ਾਹਾਂ ਕੋਲ ਬਾਦਸ਼ਾਹਾਂ ਕੋਲੇ ਇਦੋਂ ਵੱਡੀ ਡਾਂਗ ਸੀ ਤੇ ਮੁਗਲਾਂ ਕੋਲੇ ਇਦੋਂ ਵੱਡੀ ਡਾਂਗ ਸੀ ਕਿਹੜੀ ਹਕੂਮਤ ਆਈ ਹੈ ਜਿਹਦੇ ਕੋਲ ਡਾਂਗ ਨਹੀਂ ਤੇਰੇ ਕੋਲ ਤਾਂ ਜੀ ਡਾਂਗ ਹੈ ਨਹੀਂ ਦੇਰ ਤਾਰ ਸਾ ਵੀ ਮੱਥਿਆ ਹੋਇਆ ਵੀ ਕਿੰਨਾ ਚਿਰ ਰਾਜ ਕਰਨਾ ਤਾਂ ਇਸ ਕਰਕੇ ਜੇ ਇਹਨਾਂ ਨੂੰ ਇਹ ਪੈਂਤਰਾ ਠੀਕ ਲੱਗਦਾ ਮੈਨੂੰ ਤਾਂ ਇਹ ਸੀ ਵੀ ਆਪਦੀ ਗੱਲ ਤੇ ਪਛਤਾਵਾ ਕਰਕੇ ਆਪਦੇ ਵਿੱਚ ਕੋਈ ਮੋੜਾ ਲੈਉਣਗੇ ਹੋ ਪਰ ਜੇ ਉਹਨਾਂ ਦੇ ਦਿਮਾਗ ਦੇ ਵਿੱਚ ਇਹ ਗੱਲ ਹੈ ਵੀ ਜਿਹੜਾ ਤਰੀਕਾ ਮੈਂ ਅਪਣਾਇਆ ਕਿਸਾਨਾਂ ਨਾਲ ਤਹਿਸੀਲਦਾਰਾਂ ਨਾਲ ਮੁਲਾਜ਼ਮਾਂ ਨਾਲ ਉਹ ਇੱਧਰ ਵੀ ਚੱਲ ਜੂਗਾ ਇਹ ਸੌਦਾ ਮਹਿੰਗਾ ਜ਼ਰੂਰ ਹੈ ਇਹ ਦੇਖ ਲੈ ਤੁਸੀਂ ਤੇ ਸਤਿ ਪੁੱਤ ਅੱਪਾ ਗੱਲ ਕਰ ਰਹੇ ਸੀ ਕਿ ਇੱਕ ਪਾਸੇ ਚੀਫ ਮਿਨਿਸਟਰ ਨੇ ਐਵੇਂ ਵੀ ਕਿਹਾ ਜਿਵੇਂ ਪ੍ਰਧਾਨ ਮੰਤਰੀ ਤੁਹਾਨੂੰ ਕਹਿੰਦਾ ਰਿਹਾ ਇੱਕ ਟੈਲੀਫੋਨ ਦੂਰ ਹੈ ਕਹਿੰਦਾ ਦਰਵਾਜ਼ੇ ਖੁੱਡੇ ਵੀ ਨੇ ਮੇਰੇ ਜਦ ਮਰਜੀ ਆ ਜਾਣ ਮੇਰੇ ਕੋਲ ਉਸ ਤੋਂ ਦੁਬਾਰਾ ਵੀ ਗੱਲ ਕਰਨ ਲਈ ਤੇ ਉਹ ਦਰਵਾਜ਼ੇ ਦਿਖਾਈ ਦੇ ਰਹੇ ਨੇ ਤੁਹਾਨੂੰ ਜਿੱਥੋਂ ਖੁੱਲੇ ਨੇ ਤੇ ਕਿਸ ਤਰੀਕੇ ਨਾਲ ਜਾਣਾ ਹੁੰਦਾ ਇਹ ਤਾਂ ਹੁਣ ਚੱਲ ਅਸੀਂ ਦੇਖਾਂਗੇ ਵੀ ਦਰਵਾਜ਼ੇ ਖੁੱਲੇ ਨੇ ਕਿ ਦਰਵਾਜ਼ੇ ਬੰਦ ਨੇ ਇੱਕ ਵਾਰੀ ਤਾਂ ਬੰਦ ਕਰਕੇ ਆਇਆ ਉਹ ਹੁਣ ਤਾਂ ਖੁੱਲੇ ਕਹਿਣ ਦੀ ਤਾਂ ਉਹਦੀ ਗੱਲ ਹੀ ਹੈ बाकी अमल देख लेंगे हम। हम की लेन जाना की है प्लस मुख्यमंत्री कहंदा भी जबों ਗੱਲਬਾਤ ਵਾਸਤੇ ਆਗੇ ਤੁਸੀਂ ਫੇਰ ਧਰਨੇ ਦੀ ਕੀ ਤੋਕ ਹੈ। ਕਿੰਨਾ ਬੜਾ ਝੂਠ ਹੈ ਵੀ ਸਾਰੀਆਂ ਮੰਗਾਂ ਕੇਂਦਰ ਨਾਲ ਸੰਬੰਧਤ ਨਹੀਂ। ਮੇਰੇ ਨਾਲ ਤਾਂ ਮੰਗ ਪੱਤਰ ਦੇ ਵਿੱਚ ਕੋਈ ਮੰਗ ਹੀ ਨਹੀਂ ਸੰਬੰਧਤ। ਉਹਨੋਂ ਮੰਗਾਂ 18 ਮੰਗਾਂ ਨੇ ਹੋਸੀ ਤੁਹਾਨੂੰ ਸੈਂਡ ਵੀ ਕਰ ਦਾਂਗੇ। ਉਹਦੇ ਵਿੱਚ ਇੱਕ ਵੀ ਮੰਗ ਇਹੋ ਜਿਹੀ ਨਹੀਂ ਜਿਹੜੀ ਕੇਂਦਰ ਨਾਲ ਜੁੜੀ ਹੋਈ ਹੋਵੇ। ਅਸੀਂ ਉਹਦੇ ਚ ਸ਼ੁਰੂ ਦੇ ਵਿੱਚ ਪਹਿਲੇ ਨੰਬਰ ਤੇ ਅਸੀਂ ਇਹਨਾਂ ਨੂੰ ਧੰਨਵਾਦ ਕੀਤਾ ਵੀ ਜਿਹੜੇ ਤੇ ਖੋਮੀ ਖੇਤੀ ਨੀਤੀ ਨਾ ਰੱਦ ਕੀਤੀ ਆ ਤੁਸੀਂ ਉਹਨਾਂ ਦਾ ਧੰਨਵਾਦ ਪਾਇਆ ਪਹਿਲੇ ਨੰਬਰ ਕਾਲਮ ਦੇ ਉੱਤੇ ਦੂਜੇ ਤੇ ਖੇਤੀ ਨੀਤੀ ਪਾਈ ਹੋਈ ਆ ਸੀ ਤੀਜੇ ਤੇ ਆਵਾਜ਼ਕਾਰਾਂ ਦੇ ਮਾਲਕੀ ਹੱਕਾਂ ਵਾਲੀ ਪਾਈ ਹੋਈ ਐ ਚੌਥੇ ਤੇ ਸਹਿਕਾਰੀ ਕਮੇਟੀਆਂ ਦੇ ਜਿੰਦਿਆਂ ਦੀ ਮੈਂਬਰਸ਼ਿਪ ਜਿਹੜੀ ਦੇਣੀ ਆ ਨਵੀਂ ਮੈਂਬਰਸ਼ਿਪ ਤੇ ਇਹਨਾਂ ਦੇ ਲੋਡ ਕਰ ਜੋ ਵਧਾਉਣ ਦੀ ਹੱਦ ਕਰ ਜਾ ਵਧਾਉਣ ਵਾਲੀ ਉਹ ਐ ਆਵਾਜ਼ਕਾਰਾਂ ਦੇ ਦੇ ਮਾਲਕੀ ਹੱਕਾਂ ਵਾਲੀ ਜਿਹੜਾ ਪਹਿਲਾਂ ਕਹਿ ਗਿਆ ਤੇ ਆਵਾਰਾ ਪਸ਼ੂ ਵਾਲੀ ਗੱਲ ਹੈ ਉਹਦੇ 'ਚ ਗੰਨੇ ਦੀ ਪੇਮੈਂਟ ਵਾਲੀ ਗੱਲ ਹੈ ਉਹਦੇ 'ਚ ਵੀ ਫਸਲਾਂ ਦੇ ਨੁਕਸਾਨ ਦੇ ਮਾਮਲੇ ਦੀ ਗੱਲ ਹੈ ਦੱਸੋ ਇਹ ਕੇਂਦਰ ਨਾਲ ਜੁੜੀਆਂ ਹੋ ਜਾਂ ਮੰਗਾ ਕਿਹੜੀ ਇਹਨੇ ਚ ਮੰਗਾ ਕਿਹੜੀ ਮੰਗਾ ਜਿਹੜੀ ਕੇਂਦਰ ਦੇ ਨਾਲ ਜੁੜੀ ਹੋਈ ਹੈ ਜੀ ਐਡਾ ਐਡਾ ਵੀ ਸਾਨੂੰ ਹਿਸਾਬ ਕਿਤਾਬ ਨਹੀਂ ਕਿ ਮੁੱਖ ਮੰਤਰੀ 'ਚ ਮੀਟਿੰਗ ਬੈਠੇ ਆ ਸੀ ਤੇ ਮੰਗਾ ਕੇਂਦਰ ਵਾਲਿਆਂ ਮੁੱਖ ਮੰਤਰੀ ਦੇ ਦੋ ਘੰਟੇ ਕਾਰਜ ਕਰਤੇ ਤਾਂ ਫਿਰ ਦੋ ਘੰਟੇ ਮੁੱਖ ਮੰਤਰੀ ਸਾਹਿਬ ਬਹਿਜ ਕਿਉਂ ਕਰਦੇ ਰਹੇ ਸਾਡੇ ਨਾਲ ਪਹਿਲੀ ਮੰਗ ਤੀ ਕਹਿੰਦੇ ਵੀ ਯਾਰੇ ਤਾਂ ਕੇਂਦਰ ਦੀਆਂ ਮੰਗਾ ਨੇ ਮੇਰਾ ਕਿਉਂ ਟਾਈਮ ਖਰਾਬ ਕਰਦੇ ਹੋ ਮੇਰੀ ਤਾਂ ਅੱਖ ਦੁਖਦੀ ਹੈ ਜਾਓ ਤੁਸੀਂ ਤੁਹਾਡਾ ਧਰਨਾ ਕੇਂਦਰ ਦੇ ਕਰਦਾ ਹੈ ਇਹ ਮੰਗ ਪੱਤਰ ਕੇਂਦਰ ਦੇ ਉਹਨਾਂ ਮੰਗਾ ਤੋਂ ਕਿਸੇ ਤੇ ਸਹਿਮਤੀ ਵੀ ਜਤਾਈ ਸੀ ਉਹਨਾਂ ਨੇ ਜਿਹੜੀਆਂ 8 ਰੁਪਏ ਦੇ ਚੱਕਾ ਹੋਏ ਸਿਰਫ ਤੂੰ ਮੰਗਦੇ ਜੇ ਨਹੀਂ ਪੂਰੀ ਸਹਿਮਤੀ ਤਾਂ ਹੋਈ ਆ ਕਿ ਜਿਹੜੀ ਝੋਨੇ ਦੀ ਲਵਾਈ ਹੈ ਉਹ ਮੈਂ 1 ਜੂਨ ਤੋਂ ਸ਼ੁਰੂ ਕਰ ਦੂੰਗਾ ਉਹ ਵੀ ਦਲੀਲਾਂ ਦਿੱਤੀਆਂ ਸੀ ਇੱਕ ਮੰਗਾ ਉਹ ਮੇਰੇ ਘਰ ਸੱਤ ਨਹੀਂ ਹੈ ਪਤਾ ਨਹੀਂ ਸ਼ਹਿਰ ਵੀ ਹੈ ਕਹਾਂ ਜਾ ਕੇ ਅੱਲਾਹ ਪਿੱਛੇ ਮੰਗਾ ਹੈ ਬਾਕੀ ਤਾਂ ਵਨ ਟਾਈਮ ਸੈਟਲਮੈਂਟ ਤੇ ਵੀ ਉਹਨੇ ਕੁਝ ਨਹੀਂ ਕੀਤਾ ਕਰਜੇ ਦਾ ਨਹੀਂ ਜੀ ਇਹ ਤਾਂ ਬੇਵਸੀਆ ਐਡਵਾਰਡ ਵਾਲੇ ਨੇ ਜਵਾਬ ਦਿੱਤਾ ਜੇ ਨਹੀਂ ਬਹੁਤ ਸਾਰੀਆਂ ਗੱਲਾਂ ਤਾਂ ਜਿਹੜੀ 5 ਫਸਲਾਂ ਤੇ ਐਮਐਸਪੀ ਦੀ ਗੱਲ ਕੀਤੀ ਸੀ ਉਹਦਾ ਵੀ ਗੋਲ ਮੋਲ ਜਾ ਕਰ ਗਿਆ ਆਵਾਜ਼ ਕਰਾਂ ਮਾਲਕੀ ਹੱਕ ਦੇ ਵਿੱਚ ਮੈਨੂੰ ਜੀ ਕਮੇਟੀ ਬਣਾ ਦਾਂਗੇ ਤੁਸੀਂ ਕੋਈ ਡਿਟੇਲ ਲਿਆਓ ਮੈਨੂੰ ਦੱਸੋ ਮੇਰੇ ਨਾਲ ਅੱਡ ਬੈਠੋ ਐਈਆਂ ਜਿਹਾ ਗੱਲਾਂ ਕਰ ਗਿਆ ਜੇ ਨਹੀਂ ਕੁਝ ਵੀ ਝੋਲੀ 'ਚ ਨਹੀਂ ਪਾਇਆ ਤਾਂ ਕਰਦੇ ਹੁੰਦਾ ਉਹ ਸਾਰੀਆਂ ਤੇ ਹਾਂ ਹੂੰ ਕਹਿ ਜਾਂਦਾ ਦੇਣਾ ਕੁਝ ਨਹੀਂ ਹੁੰਦਾ अफसोस नाही है अभी है है। ये गलत आप कर रहे है ਸਾਡੇ ਨਾਲ ਕਿ ਕੇਂਦਰ ਦੀਆਂ ਮੰਗਾਂ ਕਿਵੇਂ ਹੋ ਗਈਆਂ ਸਾਨੂੰ ਤਾਂ ਬੜਾ ਦੁਖਲੀ ਵੇਖ ਗੱਲ ਤੇ ਹੋਈ ਵੀ ਇਹ ਕੇਂਦਰ ਦੀਆਂ ਮੰਗਾਂ ਤੇ ਸਾਡਾ ਧਰਨਾ ਹੈ ਫਿਰ ਤਾਂ ਚੰਡੀਗੜ੍ਹ ਦੇ ਵਿੱਚ ਚੌੜ ਦੇ ਤੈਨੂੰ ਕੋਈ ਟਕਰਾਅ ਹੀ ਨਹੀਂ ਹੋਣਾ ਚਾਹੀਦਾ ਤੇਰਾ ਤਾਂ ਰਾਜ ਹੀ ਨਹੀਂ ਹੋਣਾ ਚਾਹੀਦਾ ਅਸੀਂ ਕੇਂਦਰ ਦੀਆਂ ਮੰਗਾਂ ਕੇਂਦਰ ਵਾਸਤੇ ਲੈ ਕੇ ਆਏ ਆ ਫਿਰ ਤੂੰ ਕਾਦੇ ਵਾਸਤੇ ਕਹਿੰਦਾ ਵੀ ਧਰਨਾ ਲਾ ਦਿੰਦੇ ਹੋ ਫਿਰ ਸੜਕਾਂ ਰੋਕਤੀਆਂ ਜੀ ਤੁਸੀਂ ਤੁਸੀਂ ਬਿਜ਼ਨਸ ਦਾ ਬਹੁਤ ਨੁਕਸਾਨ ਕਰਤਾ ਜਿੰਨਾਂ ਨੇ ਸੜਕਾਂ ਰੋਕੀਆਂ ਨੇ ਉਹਨਾਂ ਨਾਲ ਤਾਂ ਤਾਂ ਕਰੇ ਗੱਲ ਨਹੀਂ ਕੀਤੀ ਭਾਈ ਵੀ ਤੁਸੀਂ ਸੜਕਾਂ ਰੋਕੀ ਬੈਠੇ ਹੋ ਉੱਥੇ ਦਾ ਜਾ ਕੇ ਲੱਤਾਂ ਦਬਦੇ ਹੋ ਤੁਸੀਂ ਉਹਨਾਂ ਦੀਆਂ ਉਹਨਾਂ ਨੇ ਵੀ ਸੜਕਾਂ ਚ ਜੇ ਰੋਕੀਆਂ ਨੇ ਅਸੀਂ ਉਹਨਾਂ ਤੇ ਇੱਕ ਮਿੰਟ ਨਹੀਂ ਕਰਦੇ ਉਹਨਾਂ ਨੇ ਵੀ ਤਾਂ ਸੜਕਾਂ ਸਰਕਾਰ ਨੇ ਰੋਕਿਆ ਨਾ ਗਾਂ ਤੋਂ ਉਹਨਾਂ ਨੂੰ ਜਾਣ ਦਿੰਦੇ ਦਿੱਲੀੋਂ ਕਹਿੰਦੇ ਸੜਕਾਂ ਤੇ ਉਹਨਾਂ ਦੇ ਵੀ ਤੇ ਮਤਲਬ ਜੇ ਤੁਸੀਂ ਇਹ ਸਮੱਸਿਆਵਾਂ ਲਈ ਲੈ ਕੇ ਕੋਈ ਆਇਆ ਤੁਸੀਂ ਸਮੱਸਿਆਵਾਂ ਨਹੀਂ ਸੁਣੀਆਂ ਹੁਣ ਤਾਂ ਉਹਨਾਂ ਦੇ ਸੜਕਾਂ ਦੇ ਮੂਰੇ ਤੁਸੀਂ ਕੰਧਾਂ ਘੜਤੀਆਂ ਕਿ ਉਹਨਾਂ ਦਾ ਵੀ ਨਹੀਂ ਕਸੂਰ ਕੱਲ ਦੀ ਕੋਈ ਗੱਲ ਹੈਗੀ ਕਿਸੇ ਦੀ ਫਿਰ ਉਹਨਾਂ ਨਾਲ ਕਰ ਲੋ ਤੁਸੀਂ ਵੀ ਭਾਈ ਦੱਸੋ ਤੁਸੀਂ ਸੜਕਾਂ ਕਿਉਂ ਰੋਕਿਆ ਨੇ ਸਾਡੀ ਸਮੱਸਿਆ ਕੀ ਹੈ ਮੈਂ ਸੋਲਵ ਕਰਦਾ ਜਿਹੜੀ ਮੇਰੇ ਕਰਨ ਵਾਲੀ ਹੈ ਇਹ ਬੇਤੁਕੀਆਂ ਗੱਲਾਂ ਜਿਹੜੀਆਂ ਮੰਕੀਤੀਆਂ ਨੇ ਸਾਨੂੰ ਤਾਂ ਐ ਲੱਗਿਆ ਹਸਾਬਕताव ਕੋਈ ਟੈਨਸ਼ਨ ਤਾਂ ਉਹਨਾਂ ਨੂੰ ਕੋਈ ਹੋਰ ਹੈ ਮੁੱਖ ਮੰਤਰੀ ਕਹਿ ਰਿਹਾ ਹੂੰ ਮੁੱਖ ਮੰਤਰੀ ਕਹਿ ਰਿਹਾ ਮੈਂ ਤੁਹਾਡੇ ਨਾਲੋਂ ਵੀ ਲੀਡਰਾਂ ਨਾਲੋਂ ਵੀ ਜ਼ਿਆਦਾ ਖੇਤਾਂ 'ਚ ਜਾਂਦਾ ਮੈਨੂੰ ਜ਼ਿਆਦਾ ਪਤਾ ਖੇਤੀ ਦੀਆਂ ਸਮੱਸਿਆਵਾਂ ਬਾਰੇ ਇਸ ਲਈ ਲੋੜ ਹੈ ਨਹੀਂ ਮਾਫੀ ਕਰੀ ਜਾ ਰਹੇ ਆ ਸਾਡੇ ਨਾਲੋਂ ਜ਼ਿਆਦਾ ਇਹਨੂੰ ਕੋਈ ਨਹੀਂ ਜਾਣਦਾ ਅਸੀਂ ਬਹੁਤ ਚੰਗੀ ਤਰ੍ਹਾਂ ਜਾਣਦੇ ਹਾਂ ਇਹਨੂੰ ਸਾਡੇ ਤਾਂ ਗਵਾੜ ਚਾਹੀਦਾ ਇਹ ਕਿੰਨਾ ਕੁ ਖੇਤਾਂ 'ਚ ਕੰਮ ਕਰਦਾ ਰਿਹਾ ਸਾਨੂੰ ਇਹਦਾ ਪਤਾ ਹੈ ਅਸੀਂ ਅਸੀਂ ਚੰਗੀ ਤਰ੍ਹਾਂ ਜਾਣਦੇ ਹਾਂ ਛੋਟਾ ਜਿਹਾ ਹੁੰਦਾ ਸੀ ਪਤਲਾ ਜਿਹਾ ਹੁੰਦਾ ਸੀ ਸਾਡੇ ਪਿੰਡ ਪਹਿਲੀ ਵਾਰ ਇਹਨੇ ਇੱਕ ਗੀਤ ਗਾਇਆ ਸੀਗਾ ਉਹਦਾ ਟੂਰਨਾਮੈਂਟ ਅਸੀਂ ਕਰਵਾਏ ਸੀ ਜਿੰਮੇ ਸੁੱਕੜ ਜਾ ਹੁੰਦਾ ਸੀ ਪਤਲਾ ਜਾ ਹੁੰਦਾ ਸੀ ਚਲੋ ਇਹਨੇ ਤਰੱਕੀ ਕੀਤੀ ਆ ਸ਼ਾਬਾਸ਼ ਇਹਦੇ ਇਹਨੇ ਚੰਗਾ ਕੰਮ ਕੀਤਾ ਕਲਾਕਾਰ ਚੰਗਾ ਸੀ ਕਲਾਕਾਰ ਵਧੀਆ ਹੋਇਆ ਵਧੀਆ ਨਾਮ ਕਮਾਇਆ ਖੇਤੀਬਾੜੀ ਦਾ ਇਹ ਕਰਨ ਦਾ ਇਹਨੂੰ ਮੌਕਾ ਮਿਲਿਆ ਲਈ ਕਿਉਂਕਿ ਇਹਦਾ ਇਹਨਾਂ ਦੇ ਫਾਦਰ ਸੀ ਟੀਚਰ ਸੀ ਚਲੋ ਵੈਸੇ ਹੀ ਖੇਤੀ ਨਾਲ ਐ ਜੁੜਿਆ ਹੋਇਆ ਕਿਉਂਕਿ ਪਿੰਡਾਂ ਦੇ ਖੇਤਰ ਦਾ ਬੰਦਾ ਹੈ ਪਿੰਡਾਂ ਦੇ ਖੇਤਰ ਦਾ ਬੰਦਾ ਕੰਮ ਕਰਦਾ ਹੈ ਕਿ ਨਹੀਂ ਕਰਦਾ ਇਸ ਗੱਲ ਦਾ ਸਵਾਲ ਹੋਰ ਹੁੰਦਾ ਹੈ ਪਿੰਡਾਂ ਦੇ ਬਾਰੇ ਉਹਨੂੰ ਜਿਆਦਾ ਪਤਾ ਹੁੰਦਾ ਹੈ ਇਸ ਤਰ੍ਹਾਂ ਇਹਨੂੰ ਸਮਾਜਿਕ ਕੰਮਾਂ ਬਾਰੇ ਪਿੰਡਾਂ ਬਾਰੇ ਬਹੁਤ ਜਿਆਦਾ ਪਤਾ ਹੈ ਕਿਉਂਕਿ ਪਿੰਡਾਂ ਦੇ ਵਿੱਚ ਜੁੜਿਆ ਹੋਇਆ ਹੈ ਇਹਦੇ ਤਾਂ ਕੋਈ ਦੋਰਾ ਨਹੀਂ ਪਰ ਜਿਹੜਾ ਜੁੜਿਆ ਹੁੰਦਾ ਉਹਨਾਂ ਤਾਂ ਤਕਲੀਫਾਂ ਸਮਝ ਕੇ ਬੰਦੇ ਦੀਆਂ ਹੱਲ ਸੋਲਵ ਕਰਨੀਆਂ ਚਾਹੀਦੀਆਂ ਨੇ ਜੀ ਇਹ ਤਾਂ ਸਿੱਧੇ ਪੈ ਗਿਆ ਸਾਡੇ ਕਣੀ। ਬਗ ਜੋ ਕਹਿੰਦਾ ਜਿਹੜੀਆਂ ਪਹਿਲਾਂ ਮੰਗਾ ਮੰਨੀਆਂ ਸੀ ਉਹ ਵੀ ਸਾਰੀਆਂ ਰੱਦ। ਉਹ ਵੀ ਰੱਦ। ਕੋਈ ਕੋਈ ਇਹੋ ਜੀ ਗੱਲ ਵੀ ਹੋਈ ਹੈ ਕਹਿੰਦੇ ਨੇ ਫੋਨ ਆਇਆ ਮੌਕੇ ਤੇ ਇਹਨੂੰ ਕੋਈ 10 ਸੈਕਿੰਡਾਂ ਦੇ ਵਿੱਚ। ਆ ਇੱਕ ਫੋਨ ਤਾਂ ਮੇਰੇ ਨਾਲ ਸੁਣਿਆ ਸੜਿਆ ਜਿਹਦੇ ਨਾਲ ਮੈਨੂੰ ਸਾਨੂੰ ਐ ਲੱਗੇ ਵੀ ਸ਼ਾਇਦ ਉਹ ਕਹਿੰਦਾ ਵੀ ਮੇਰੀ ਅਪਾਇੰਟਮੈਂਟ ਹੈ ਜੀ ਡਾਕਟਰ ਨੇ ਮੇਰੀ ਅੱਖ ਦੇਖਣੀ ਹੈ। ਉਹ ਤਾਂ ਸਹਿਮਤੀ ਵੀ ਹੋ ਗਈ ਸੀ ਕੋਈ ਇਤਰਾਜ਼ ਨਹੀਂ ਤੁਹਾਨੂੰ ਜੇ ਤਕਲੀਫਤ ਹੋਈ ਜਾਓ। ਕਰਨਾ ਕਿ ਦੂਜੇ ਮੰਤਰੀ ਇਹਨਾਂ ਗੱਲ ਤੇ ਹੁਣ ਫਿਰ ਅਗਲਾ ਜਿਹੜਾ ਕੋਰਸ ਆਫ ਐਕਸ਼ਨ ਕੀ ਲਿਖਿਆ ਕੋਈ ਮੀਟਿੰਗ ਲਾ ਕੇ ਮੀਟਿੰਗ ਦੇ ਵਿੱਚ ਡਿਸਕਸ ਕਰਨੀ ਹੈ ਜਾਂ ਕੀ ਹੋਣਾ ਹੈ ਹਾਂ ਜਿਹੜੀ ਇਹ ਗੱਲ ਦੀ ਟਕਰਾਵ ਵਾਲੀ ਗ੍ਰਿਫਤਾਰੀਆਂ ਵਾਲੀ ਹੋਈ ਛਾਪੇਮਾਰੀ ਵਾਲੀ ਹੋਈ ਹੈ ਤੇ ਫਿਰ ਅੱਗੇ ਵਧਣ ਵਾਲੀ ਹੋਈ ਹੈ ਇਹ ਨੂੰ ਅਸੀਂ ਸਮਝਿਆ ਵੀ ਇਹ ਕਾਫੀ ਕੁਝ ਹੋ ਗਿਆ ਤੇ ਆਪਣੇ ਵਾਸਤੇ ਕੋਈ ਬਕਾਰ ਦਾ ਸਵਾਲ ਨਹੀਂ ਵੀ ਚੰਡੀਗੜ੍ਹ ਜਾ ਕੇ ਸਾਡੀ ਸਮੱਸਿਆਵਾਂ ਦਾ ਹੱਲ ਹੁੰਦਾ ਆਪਾਂ ਕੋਈ ਰੂਪ ਹੋਰ ਕੱਢਾਂਗੇ ਇਨੇ ਬਾਰੇ ਹੁਣ 7 ਤਰੀਕ ਦੀ ਮੀਟਿੰਗ ਸੱਦੀਆ ਸੰਯੁਕਤ ਮੋਰਚੇ ਦੀ ਕਿਉਂਕਿ ਸਾਡੀ ਪ੍ਰਧਾਨਗੀ ਦੇ ਵਿੱਚ ਹੀ ਮੀਟਿੰਗ ਸੀਗੀ ਅਗਲੀ ਕਾਲ ਵੀ ਅਸੀਂ ਨੇ ਦਿੱਤੀ ਦੇਣੀ ਸੀ ਉਹ ਕਾਲ ਹੁਣ 7 ਤਰੀਕ ਨੂੰ ਲੁਧਿਆਣੇ ਦੇ ਵਿੱਚ ਮੀਟਿੰਗ ਹੈ ਜੇ ਨਹੀਂ ਅ ਕੱਲ ਨੂੰ ਉਹਦੀ ਮੀਟਿੰਗ ਹੈ ਉੱਚ ਕਰਾਂਗੇ ਫੈਸਲਾ ਸਾਰਾ ਜਾਇਜਾ ਲਵਾਂਗੇ ਕੀ ਹੈ ਅਗਲਾ ਐਕਸ਼ਨ ਕੀ ਕੱਢਣਾ ਹੈ ਉਹ ਕੱਢਾਂਗੇ ਤੇ ਇਹ ਜਿਹੜੀ ਰਿਹਾਈ ਜਾਂ ਸਾਰਾ ਇੱਕ ਲੈਵਲ ਦਾ ਐਗਰੀਮੈਂਟ ਹੋਇਆ ਕਿ ਅਜੇ ਅੱਜ ਤੋਂ ਬਾਅਦ ਹੀ ਮੋਰਚਾ ਫਿਲਹਾਲ ਚੰਡੀਗੜ੍ਹ ਨਹੀਂ ਜਾਂਦੇ ਮੀਟਿੰਗ ਕਰਾਂਗੇ ਇਹ ਤੁਹਾਡੇ ਪੁਲਿਸ ਨੇ ਮੀਟਿੰਗ ਕਰਵਾਈ ਵਰਚੁਅਲ ਮੀਟਿੰਗ ਜਾਂ ਕੀ ਕੀਤਾ ਲੀਡਰਸ਼ਿਪ ਰਣਕਮੈਂਟ ਡਿਸਕਸ ਕੀਤਾ ਪੁਲਿਸ ਨੇ ਕੀਤੀ ਕਾਰਵਾਈ ਦੇ ਦੇਖੋ ਅਸੀਂ ਤਾਂ ਮੈਂ ਤਾਂ ਕਸਟਡੀ ਸੀਗਾ ਮੈਨੂੰ ਤਾਂ ਸਿਰਫ 6:30 ਵਜੇ ਦੱਸਿਆ ਮੈਨੂੰ ਇੱਕ ਵਾਰ ਮਨਜੀਤ ਧਨੇਰ ਦਾ ਫੋਨ ਕਰਵਾਇਆ ਐਸਐਸਪੀ ਨੇ ਗੱਲ ਕਰਵਾਈ ਮਨਜੀਤ ਨਾਲ ਤੇ ਮਨਜੀਤ ਨੇ ਮੈਂ ਪੁੱਛਿਆ ਵੀ ਤੁਸੀਂ ਜੋ ਬਾਹਰ ਵਾਲੇ ਹੋ ਜਿਹੜੀ ਤੁਸੀਂ ਤੁਸੀਂ ਸਲਾਹ مشورہ ਕਰਕੇ ਜਿਆ ਜਿਆ ਫੈਸਲਾ ਤੁਸੀਂ ਲਓ ਇਹ ਤਾਂ ਮੈਂ ਤਾਂ ਹੁਣ ਕਸਟਡੀ ਚ ਲੱਕੋਵਾਲ ਬਾਹਰ ਹੈ ਹਰਮੀਤ ਕਾਦੀਆਂ ਬਾਹਰ ਹੈ ਝੰਡਾ ਸਿੰਘ ਬਾਹਰ ਹੈ ਬੂਟਾ ਸਿੰਘ ਬਾਹਰ ਹੈ ਤੂੰ ਬਾਹਰ ਹੈ ਤੁਸੀਂ ਪੰਜ ਛੇ ਲੀਟਰ ਬਾਹਰ ਹੋ ਤੁਸੀਂ ਆਪਦੀ ਰਹਿ مشورہ ਕਰਕੇ ਜਿਹਦੇ ਨਾਲ ਗੱਲ ਚੱਲਦੀ ਹੈ ਕਿੱਥੇ ਕਰਨਾ ਕੀ ਕਰਨਾ ਉਹਦੀ ਰੋਸ਼ਨੀ ਚ ਜੋ ਤੁਸੀਂ ਫੈਸਲਾ ਕਰੋਗੇ ਸੰਤਾ ਉਹ ਹੀ ਪਰਵਾਰਾ ਸਤੰਦਰਾ ਤੋ ਕਿ ਰਾਜੇਵਾਲਾ ਨਾਲ ਵੀ ਮੇਰੀ ਗੱਲ ਹੋਈ ਉਹ ਕਹਿੰਦੇ ਮੈਂ ਦਰਸਾਈ ਮੇਰੀ ਵੀ ਗੱਲ ਕਰਾਈ ਬੰਜੀ ਤਨੇਰ ਕਹਿੰਦਾ ਸੀ ਕੋਈ ਗੱਲ ਹੋਊਗੀ ਪਰ ਮੈਨੂੰ ਪਤਾ ਨਹੀਂ ਕਹਿੰਦਾ ਮੈਂ ਵੀ ਇਹੀ ਕਿਹਾ ਮੈਂ ਕੀ ਕਹਿ ਸਕਦਾ ਸੀ ਤਾਂ ਹੁਣ ਬਾਹਰ ਮੀਟਿੰਗ ਤੋਂ ਜਾ ਕੇ ਕਰਾਂਗੇ ਕਿਵੇਂ ਫੈਸਲਾ ਹੋਇਆ ਕਿਵੇਂ ਨਹੀਂ ਉੱਥੇ ਹੀ ਪਤਾ ਲੱਗੂਗਾ ਹਾਂ ਜੀ ਹਾਂ ਵੀ ਅੰਦਰ ਇਹਦਾ ਮਤਲਬ ਬਾਹਰਲੀ ਲੀਡਰਸ਼ਿਪ ਨਾਲ ਉਹਨਾਂ ਨਾਲ ਗੱਲਬਾਤ ਚਲਾਈ ਹੋਣੀ ਹੈ ਹਾਂ ਜੀ ਹਾਂ ਚਲਾਈ ਹੋਣੀ ਉਹਨਾਂ ਦੀ ਕਿਉਂਕਿ ਬਾਹਰੀ ਲੀਡਰਸ਼ਿਪ ਨਾਲ ਤਾਂ ਚਲਾਉਣੀ ਸੀ ਫਿਰ ਉਹਨਾਂ ਨੂੰ ਪਤਾ ਵੀ ਅੰਦਰਲੀ ਲੀਡਰਸ਼ਿਪ ਨਾਲ ਤਾਂ ਗੱਲ ਚਲਾਉਣ ਦਾ ਕੋਈ ਫਾਇਦਾ ਨਹੀਂ ਤੇ ਹੁਣ ਬੰਦੇ ਸਾਰੇ ਰਹਾ ਹੋ ਗਏ ਨੇ ਜਿਹੜੇ ਫੜੇ ਹੋਏ ਸੀ ਦਾ ਕੁਝ ਮੈਂ 11 ਵਜੇ ਆਏ ਆ ਸੀ ਮਤਲਬ ਕਰਾਚੋ ਮੰਡੀ ਸੀਗੇ ਸੀ ਉਦੋਂ ਤੱਕ ਬੰਦੇ ਤਕਰੀਬਨ ਸਾਨੂੰ ਪਟਿਆਲੇ ਵਾਲੇ ਵੀ ਸਾਰੇ ਰਹਾ ਹੋ ਗਏ ਸੀ ਬਰਨਾਲੇ ਵਾਲੇ ਵੀ ਰਹਾ ਹੋ ਗਏ ਸੀ ਬਟੰਡੇ ਵਾਲੇ ਵੀ ਸੰਗਰੂਲ ਵਾਲੇ ਬਾਕੀ ਵੀ ਹੋ ਗਏ ਹੋਣੇ ਜਦੋਂ ਤੁਹਾਨੂੰ ਲੈ ਕੇ ਗਏ ਜਾਂ ਹੋਰ ਲੀਡਰਾਂ ਨੂੰ ਵੀ ਕੋਈ ਕਹਾਣੀ ਦੱਸਦੇ ਪੁਲਸ ਵਾਲੇ ਕੀ ਕਹਿੰਦੇ ਸੀ ਉਹ ਵੀ ਮਜਬੂਰ ਜਿਹਾ ਫੀਲ ਕਰਦੇ ਸੀ ਜਾਂ ਵੈਸੇ ਹੀ ਸੀ ਇੱਕ ਗੁੱਸਾ ਹੋਦਾ ਵੀ ਤੁਹਾਡਾ ਕੰਮ ਹੈ ਬਹੁਤ ਜਾਦੇ ਮਾੜੀ ਹਾਲਤ ਸੀ ਜਿੰਨਾਂ ਜਿਹੜੇ ਐਸਪੀ ਡੀ ਨੇ ਮੈਨੂੰ ਗਿਰਫਤਾਰ ਕੀਤਾ ਪਤਾ ਨਹੀਂ ਮੈਂ ਉਹਨੂੰ ਕਿਹਾ ਵੀ ਸਾਨੂੰ ਤਾਂ ਹੁਣ ਚੈਰ ਆ ਗਿਆ ਪ੍ਰਧਾਨ ਜੀ ਅਸੀਂ ਤਾਂ ਬੋ ਮਾਰੇ ਗਏ ਬੋ ਸਮਨ ਚੱਕਦ ਚੱਲਣੀ ਪਈ ਯਾਨੀ ਉਹਦਾ ਮੈਨੂੰ ਅਸਲੀ ਹਾਲਤ ਲੱਗੀ ਉਹਦੀ ਮੈਂ ਕਿਹਾ ਵੀ ਜੈ ਐਡੀ ਗੱਲ ਹੈ ਵੀ ਤੁਸੀਂ ਮੇਰੀ ਗ੍ਰਿਫਤਦਾਰੀ ਨੂੰ ਐ ਸਮਝਦੇ ਹੋ ਵੀ ਪੰਜਾਬ ਪੁਲਿਸ ਦੇ ਵਿੱਚ ਸ਼ਾਂਤੀ ਆ ਗਈ ਵੀ ਵੱਡਾ ਬਹੁਤ ਵੱਡਾ ਗੈਂਗਸਟਰ ਕੋਈ ਫੜ ਲਿਆ ਜਿਹੜਾ ਤੁਸੀਂ ਜਿਹਨੇ ਬਹੁਤ ਖਤਰਾ ਪੈਦਾ ਕਰਦਾ ਕੀਤਾ ਸੀ ਹੁਣ ਤਾਂ ਮਤਲਬ ਚਲੋ ਹੁਣ ਤਾਂ ਤੁਹਾਨੂੰ ਸ਼ਾਂਤ ਹੋਣਾ ਚਾਹੀਦਾ ਇਹ ਐਦਾ ਲੱਗਿਆ ਵੀ ਬਹੁਤ ਘਬਰਾਹਟ ਸੀਗੇ ਕਿਉਂਕਿ ਮੈਨੂੰ ਐ ਲੱਗਦਾ ਸੀ ਵੀ 6 ਤਰੀਕ ਅੱਜ 5 ਤਰੀਕ ਹੈ 5 ਆਲਾ ਤਾਂ ਹੁਣ ਐਕਸ਼ਨ ਹੋਣਾ ਛੜਕਾਂ ਤੇ ਅੱਜ ਤਾਂ ਉਹਨਾਂ ਨੇ ਛੜਕਾਂ ਤੇ ਹੋਣਾ ਅੱਜ ਕਿਹੜੀ ਗ੍ਰਿਫਤਦਾਰੀ ਕਰਨ ਵਾਸਤੇ ਇੰਨਾ ਜ਼ੋਰ ਪਾਉਣਾ ਹੈ ਉਹ ਮੈਨੂੰ ਪਤਾ ਉਹਦੋਂ ਲੱਗਾ ਜਦੋਂ ਮੈਂ ਪਿੰਡ ਦੇ ਵਿੱਚੋਂ ਬਾਹਰ ਨਿਕਲਣ ਲੱਗਾ। ਇਹੋ ਮੇਰੇ ਆਲੇ-ਦਾਲੇ ਪਿੰਡ ਦੇ ਪੁਲਿਸ ਸਿਵਲ ਕਪੜਾ ਚ ਲਾਈ ਵੀ। ਇਹਦਾ ਮਤਲਬ ਆਰਡਰ ਹੀ ਹੋਣਾ ਨਾ ਕਿ ਬੰਦੇ ਅਜੇ ਤੱਕ ਫੜੇ ਕਿਉਂ ਨਹੀਂ ਗਏ? ਸਖਤਤਾ ਤੋਂ ਪ੍ਰਧਾਨ ਹੈ ਤੁਸੀਂ ਫੜਿਆਗਾ ਤੋਂ ਨਹੀਂ। ਉਤੋਂ ਡਾਂਟਾ ਮਾਰੀਏ ਹੁਣ ਇਹਨਾਂ ਨੂੰ। ਜਦੋਂ ਸਾਨੂੰ ਮਾਰ ਸਕਦੇ ਨੇ ਡਾਂਟਾ ਉਹ ਪੁਲਿਸ ਮੁਲਾਜ਼ਮਾਂ ਨੂੰ ਹੁੰਦੀ ਆਪਣੇ ਮੁਲਾਜ਼ਮਾਂ ਨੂੰ ਮਾਰਨੀ ਕਿੰਨੀ ਕਾ ਔਖੇ ਨੇ ਜੀਨਾਂ ਨੂੰ। ਮੁਲਾਜ਼ਮ ਨੇ ਤਾਂ ਇਹਦੇ ਤੋਂ ਬਾਅਦ ਜਾਂ ਕਿਸੇ ਪੁਲਿਸ ਵਾਲੇ ਨੇ ਜਾਂ ਉਹਨਾਂ ਨਾਲ ਗੱਲ ਕੀਤੀ ਹੋਵੇ ਜਾਂ ਕਿਸੇ ਦੀ ਸਰਕਾਰ ਵੱਲੋਂ ਹੋਰ ਦੁਬਾਰਾ ਗੱਲਬਾਤ ਲਈ ਕੋਈ ਸੰਦਾ ਹਜੇ ਤੱਕ ਨਹੀਂ ਆਇਆ। ਜਾਂ ਮੇਰੀ ਡੀਜੀਪੀ ਨਾਲ ਗੱਲ ਕਰਵਾਈ ਸੀ ਸਖਤੀ ਸੰਰੂਰ ਨੇ। ਜੀ ਉਹਨਾਂ ਨੇ ਫੋਨ ਤੇ ਮੇਰੀ ਗੱਲ ਹੋਈ ਹੈ। ਉਹ ਕਹਿੰਦੇ ਵੀ ਜਮ ਮਾਨਸਾਹਤਾ ਕਹਿੰਦੇ ਵੀ ਜੀ ਗੁੱਸੇ ਜਿਹਾ ਚ ਹੋ ਗਿਆ। ਮੈਂ ਕਿਹਾ ਵੀ ਚਲੋ ਕੋਈ ਗੱਲ ਨਹੀਂ ਐ ਤਾਂ ਹੁੰਦਾ ਹੀ ਰਹਿੰਦਾ। ਜੋ ਕੁਝ ਵੀ ਹੋਇਆ ਜਲ ਕਿਵੇਂ ਗੁੱਸੇ ਚ ਹੋ ਗਿਆ ਗੁੱਸੇ ਨਾਲ ਹੀ ਹੁੰਦਾ ਹੁੰਦਾ ਤੇ ਕੋਈ ਨਹੀਂ ਐ ਤਾਂ ਹੁੰਦੇ ਚਲਦੇ ਹੀ ਰਹਿੰਦਾ ਦੇਖ ਲੈ ਕਹਾ ਅੱਛਾ ਨਹੀਂ ਗੱਲਬਾਤ ਦੀ ਕੋਈ ਸੰਦਾ ਵੀ ਦੁਬਾਰਾ ਫੇਰ ਤੁਸੀਂ ਅਸੀਂ ਤੁਹਾਨੂੰ ਬੁਲਾਵਾਂਗੇ ਸਰਕਾਰ ਸੋਚ ਰਹੀ ਹੈ ਕੋਈ 1.5 ਵਾਰ ਇਹ ਗੱਲਬਾਤ ਹੋਈ ਨਹੀਂ ਇਸ ਹਾਲਤ ਚ ਅਸੀਂ ਗੱਲਬਾਤ ਕਰਨ ਕੇ ਜਾਣਾ ਕਿ ਨਹੀਂ ਜਾਣਾ ਮੇਰੀ ਆਪਣੀ ਤਾਂ ਨਿੱਜੀ ਰਹਿਸੇ ਤੇ ਬੰਦਕ ਤੌਰ ਤੇ ਹੈ ਵੀ ਇਸ ਤਰ੍ਹਾਂ ਤਾਂ ਨਹੀਂ ਅਸੀਂ ਹੁੰਣ ਜਾਣ ਲੱਗੇ ਛੇਤੀ ਉਧਰ ਬਾਕੀ ਸਾਥਿਆਂ ਨਾਲ ਰਹਿ ਬਣਾਵਾ ਕਿ ਪੀਚੇ ਗੱਲਬਾਤ ਦੀ ਕਾਲ ਵੀ ਆਉਂਦੀ ਐ ਅਸੀਂ ਇਸ ਤਰ੍ਹਾਂ ਐ ਹੁਣ ਪੋਲੇ ਪੈਰੀ ਤਾਂ ਨਹੀਂ ਜਾਂਦੇ ਕਿਉਂਕਿ ਬੇਇੱਜ਼ਤੀ ਸਾਡੀ ਵੀ ਖਾਸੀ ਹੋ ਗਈ ਸਾਨੂੰ ਤੇ ਲਾਂਦੇ ਪੁੱਲੀ ਮੰਗੂ ਝਾੜ ਕੇ ਭੇਜਿਆ ਜਾਓ ਜਾਓ ਕਰ ਲਓ ਜਿਹੜਾ ਕੋਈ ਕਰਦੇ ਹੋ ਪਹਿਲੀ ਵਾਰ ਹੋਇਆ ਜ਼ਿੰਦਗੀ 'ਚ ਦਿਲ ਨੂੰ ਲੱਗੀ ਗੱਲ ਖਾਸੀ ਲੱਗੀ ਜਿਹੜੇ ਓਵਰਆਲ ਮੋਰਚੇ ਦੀ ਸੰਯੁਕਤ ਮੋਰਚੇ ਦੀ ਹੁਣ ਅਪੀਲ ਹੈ ਜਿਹੜਾ ਇਹ ਕਰਨਾ ਸੀਗਾ ਪ੍ਰੋਸੈਸ ਲਗਾਤਾਰ ਬਾਕੀ ਜਗ੍ਹਾ ਵੀ ਹੋਇਆ ਹੀ ਹੋਣਾ ਕੱਲ ਤਾਂ ਤੇ ਹੋਰ ਇਹ ਕੰਟੀਨਿਊ ਰਹੇਗਾ ਕੁਝ ਇਹ ਜਿਹੜੇ ਪ੍ਰੋਸੈਸ ਨੇ ਹੁਣ ਨਹੀਂ ਇਹ ਤਾਂ ਅਸੀਂ ਆਪਾਂ ਕੱਲ ਅਨਕਲੋਜ਼ ਕਰਤਾ ਇਹ ਤਾਂ ਸਮੈਪ ਕਰਤਾ ਜਿਹੜਾ ਮੁੱਤਬੀ ਕਰਤਾ ਜਿਹੜਾ ਮੋਰਚਾ ਚੰਡੀਗੜ੍ਹ ਦੇ ਵਿੱਚ ਜਾਣਾ ਸੀਗਾ ਉਹ ਤਾਂ ਕਰਤਾ ਮੁੱਤਬੀ ਕੱਲ ਦੀ ਰੱਖ ਲਈ ਮੀਟਿੰਗ 7 ਤਰੀਕ ਦੀ ਉੱਥੇ ਅਗਲਾ ਐਕਸ਼ਨ ਪਲਾਨ ਕਰਾਂਗੇ ਤੇ ਹੁਣ ਇਹਦਾ ਮਤਲਬ ਐਕਸ਼ਨ ਪੱਕੇ ਪੈਰੀ ਕੀਤਾ ਜਾਏਗਾ ਕੋਈ ਜੁਤੂ ਫੋਰਸੇ ਬਰੋ ਜਿਹੜਾ ਵੀ ਹੋਏ ਜੀ ਜੀ ਕਰਾਂਗੇ ਤੇ ਬਾਕੀ ਮੰਗਾਂ ਉਹੀ ਨੇ ਮੰਗਾਂ ਦੇ ਆਧਾਰ ਤੇ ਤਾਂ ਜਿਹੜੀਆਂ ਗਵਰਨਮੈਂਟ ਆਫ ਇੰਡੀਆ ਦੀਆਂ ਮੰਗਾਂ ਨੇ ਜਾਈਨ ਹੰਦੀਆਂ ਨੇ ਜਿਹੜਾ ਜੁਮਟੀ ਦਾ ਕੀ ਚੱਲਦਾ ਪ੍ਰੋਸੈਸ ਹੋਣਾ ਜੇ ਇਸ ਤੋਂ ਬਾਅਦ ਦਾ ਹਾਲਾਂਕਿ ਕੱਲ ਤਾਂ ਇੰਨਾ ਵੀ ਕਿਹਾ ਉਹਨਾਂ ਨੇ ਵੀ ਖੈਰ ਇਹਦੀ ਨਿੰਦਾ ਕੀਤੀ ਹੈ ਕਈ ਜਗ੍ਹਾ ਪੁੱਤਰੇ ਵਗੈਰਾ ਵੀ ਥੁਕੇ ਇਹਨਾਂ ਨੇ ਆਸ ਤਰ੍ਹਾਂ ਤੇ ਸੰਭੂ ਵਾਲਿਆਂ ਨੇ ਤਾਂ ਕਿਸਾਨ ਮਿਹਨਤੂਰ ਸਹਾਇਕ ਕਮੇਟੀ ਦੇ ਤਾਂ ਥੋੜਾ ਬਹੁਤਾ ਮੈਚ ਪਰ ਉਹ ਜਿਹੜਾ ਪ੍ਰੋਸੈਸ ਹੈ ਕਿੱਥੇ ਇੱਕ ਹੈ ਹੁਣ ਗੱਲਬਾਤ ਦਾ ਕੋਈ ਉਧਰ ਦੇਖ ਰਿਹਾ ਹੈ ਸਾਥੀ ਨੇ ਸਾਡੇ ਜੁਧ ਸਾਥੀ ਨੇ ਉਹਨਾਂ ਦਾ ਜਦੋਂ ਕੋਈ ਪੈਂਦੀ ਆਪਦੇ ਤੇ ਫਿਰ ਦਰਦਦਾ ਆਉਂਦਾ ਐ ਨਹੀਂ ਕੋਈ ਗੱਲ ਬਕਰੇਵੇਂ ਸਾਡੇ ਵਿਚਾਰਧਾਰਕ ਨੇ ਐ ਤਾਂ ਨਹੀਂ ਕੋਈ ਗੱਲ ਕਰਾਂਗੇ ਗੱਲ ਉਹਨਾਂ ਨਾਲ ਵੀ ਕਿਉਂਕਿ ਇੰਦਰ ਉਲਝ ਗਏ ਅਸੀਂ ਮੀਟਿੰਗਾਂ ਮੋਟੀਆਂ ਦੇ ਵਿੱਚ ਐ ਪ੍ਰੋਗਰਾਮ ਚ ਅਸੀਂ ਵੀ ਕਰਦੇ ਆ ਕੋਈ ਉਹਨਾਂ ਨਾਲ ਇਹ ਤਾਂ ਗੱਲ ਚੱਲੂਗੀ ਇਸ ਨੂੰ ਜੁਨਟੀ ਨੂੰ ਤਾਂ ਚਲਾਵਾਂਗੇਗਾ ਪਰ ਉਹਨਾਂ ਨੇ ਇੱਕ ਨੈਰੇਟਿਵ ਬਣਾ ਰੱਖਿਆ ਕਿ ਸਾਡਾ ਪੰਜਾਬ ਨਾਲ ਕੋਈ ਲਾਗਤ ਨਹੀਂ ਸਾਡਾ ਤਾਂ ਗਵਰਨਮੈਂਟ ਆਫ ਇੰਡੀਆ ਨਾਲ ਹੈ ਜੋ ਵੀ ਹੈ ਤੇ ਇਸੇ ਦੇ ਇਹ ਜਾਂਦੇ ਰਹਿੰਦੇ ਨੇ ਸਾਰੇ ਵੀ ਭਾਈ ਠੀਕ ਹੈ ਜੀ ਸ਼ਾਬਾਸ਼ ਤੁਸੀਂ ਉਹਨਾਂ ਨਾਲ ਰਹੋ ਆਪਾਂ ਤੁਹਾਡੇ ਨਾਲ ਆ ਇੱਥੇ ਤੇ ਪੰਜਾਬ ਗਵਰਨਮੈਂਟ ਵਾਲੀ ਡਿਮਾਂਡ ਉਹ ਨਹੀਂ ਕਰ ਰਹੇ ਫਿਰ ਹਾਲ ਕੋਈ ਦੇਖੋ ਹਮੇਰੀ ਚੱਲ ਉਹਨਾਂ ਨੂੰ ਤਾਂ ਮੈਨੂੰ ਤਾਂ ਲੱਗਦੀ ਹੈ ਵੀ ਇਹ ਨਹੀਂ ਛੱਡਣੀ ਚਾਹੀਦੀ ਕਿਉਂਕਿ ਪੰਜਾਬ ਗਵਰਨਮੈਂਟ ਦੇ ਪੰਜਾਬ ਵਾਲੀਆਂ ਤਾਂ ਸਾਡੀਆਂ ਮੁੱਖ ਤੌਰ ਤੇ ਆ ਪੰਜਾਬ ਦੀਆਂ ਮੰਗਾਂ ਨੇ ਜਿਵੇਂ ਹੁਣ ਗੜੇਮਾਰੀ ਹੋਈ ਐ ਅੰਬਰਸਰ ਤੇ ਜਨਾਲੇ ਦੇ ਵਿੱਚ ਬੜੀ ਪੱਧਰ ਤੇ ਗੜੇਮਾਰੀ ਹੋ ਗਈ। ਅੰਦਵਾਬੇ ਦੇ ਵਿੱਚ ਵੀ ਕਈ ਪਿੰਡਾਂ ਦੇ ਵਿੱਚ ਹੋਈ ਐ। ਅੱਛਾ ਗੰਨੇ ਦੀ ਪੇਮੈਂਟ ਨਹੀਂ ਹੋ ਰਹੀ। ਝੋਨਾ ਲੁੱਟਿਆ ਉਹਦਾ ਉਹਦੇ ਜਿਹੜੀ ਲੁੱਟ ਹੋਈ ਐ ਕਟੌਤੀ ਕੀਤੀ ਐ ਉਹਦੇ ਤੇ ਅਜੇ ਕੋਈ ਕਾਰਵਾਈ ਨਹੀਂ ਹੋ ਰਹੀ। ਆਵਾਰਾ ਪਸ਼ੂਆਂ ਵਾਲੀ ਖੜੀ ਐ। ਆਵਾਜ਼ਕਾਰਾਂ ਦੇ ਮਾਲਕੀ ਹੱਕਾਂ ਲਈ ਲੜਾਈ ਖੜੀ ਐ। ਗੈਸ ਲਾਈਨ ਪਾਈਪਾਂ ਤੇ ਇਹ ਜਿਹੜੀਆਂ ਭਾਰਤ ਮਾਲਾ ਪ੍ਰੋਜੈਕਟ ਦੀਆਂ ਸੜਕਾਂ ਨੇ ਉਹਨਾਂ ਦੀ ਪੇਮੈਂਟ ਨਹੀਂ ਹੋਈ। ਅਸੀਂ ਉਹਨਾਂ ਗੱਲਾਂ ਨੂੰ ਕਿਵੇਂ ਛੱਡ ਸਕਦੇ ਆ ਜੀ? ਆਉਂ ਤਰੰਤ ਦੀਆਂ ਗੱਲਾਂ ਨੇ ਨਾਲੇ ਜਿਹੜੀਆਂ ਪੰਜਾਬ ਸਰਕਾਰ ਨਾਲ ਸੰਬੰਧਿਤ ਨੇ ਹਾਂ ਜੀ ਤੇ ਇਹਦੇ ਤੇ ਜਿਹੜੀ ਸਰਕਾਰ ਕਦੇ ਮੰਥਨ ਕਰਕੇ ਨਹੀਂ ਬਹਿੰਦੀ ਅੱਗੇ ਨਾ ਤਾਂ ਹੁੰਦਾ ਨਾ ਜਿਵੇਂ ਜਦੋਂ ਚੀਫ ਮਿਨਿਸਟਰ ਆਉਂਦੇ ਨੇ ਪਹਿਲਾਂ ਤਿਆਰੀ ਜੀ ਕਰਕੇ ਬੈਠਦੇ ਹੋਣਗੇ ਵੀ ਆਹ ਗੱਲਾਂ ਅਸੀਂ ਮੰਨਣੀਆਂ ਨੇ ਆ ਨਹੀਂ ਪਹਿਲਾਂ ਇੱਕ ਡਿਸਾਈਨ ਜਾਂਦਾ ਤੁਹਾਡਾ ਇਦਾਂ ਤਜਰਬਾ ਬਾਕ-ਬਾਕ ਚੀਫ ਮਿਨਿਸਟਰਾਂ ਦਾ ਮੈਂ ਇਹ ਤੋਂ ਪਹਿਲਾਂ ਦੇਖੇ ਨੇ ਸਾਰੇ ਚੀਫ ਮਿਨਿਸਟਰ ਤੁਹਾਡੀ ਮੀਟਿੰਗ ਤੋਂ ਪਹਿਲਾਂ ਉਹ ਆਪਣੇ ਅਫਸਰਾਂ ਦੀ ਮੀਟਿੰਗ ਕਰ ਲੈਂਦੇ ਸੀਗੇ ਬੈਠ ਕੇ ਡਿਸਕਸ ਕਰਦੇ ਸੀ ਫਿਰ ਉਸ ਤੋਂ ਬਾਅਦ ਉਹ ਤੁਹਾਡੇ ਨਾਲ ਸ਼ੁਰੂ ਕਰਦੇ ਸੀ ਵੀ ਇੱਥੇ ਤੱਕ ਮੰਨ ਲਾਂਗੇ ਇੱਥੇ ਕਿ ਨਹੀਂ ਇਹ ਕਿਵੇਂ ਲੱਗਿਆ ਤੁਹਾਨੂੰ ਇਹ ਚੀਫ ਮਿਨਿਸਟਰ ਦੀ ਕਾਰਗੁਜ਼ਾਰੀ ਜੇ ਤੁਸੀਂ ਜਿਹੜੇ ਤਾਰੇ ਇਹ ਚ ਮੈਨੂੰ ਐ ਲੱਗਿਆ ਵੀ ਕੋਈ ਤਿਆਰੀ ਨਾਲ ਨਹੀਂ ਸੀ ਇਹ ਆਏ ਇਹਨਾਂ ਦਾ ਮਤਲਬ ਹੈ ਮੰਤਨ ਹੈਗਾ ਵੀ ਮੈਨੂੰ ਗੱਲਾਂ ਬਹੁਤ ਆਉਂਦੀਆਂ ਨੇ ਮੈਂ ਟਾਲ ਮਟੋਲ ਜਿਆ ਕਰਕੇ ਗੋਲ ਗਲ ਕਰਕੇ ਹਾਂ ਹੂੰ ਕਹੀ ਜਾਊਂਗਾ ਨਾ ਕਿਸੇ ਤੇ ਹੈ ਕਰਨੀ ਨਹੀਂ ਦੇਣਾ ਕਿਸੇ ਨੂੰ ਕੁਝ ਹੈ ਨਹੀਂ ਸਾਡਾ ਤਜਰਬਾ ਇਹਦੇ ਨਾਲ ਇਹ ਹੋਇਆ ਵੀ ਇਹਦੀਆਂ ਮੀਟਿੰਗਾਂ ਤੇ ਮੀਟਿੰਗ ਚੋਂ ਬਾਹਰ ਹੀ ਕਹਿਤਾ ਸੀ ਅਸੀਂ ਵੀ ਆ ਹੋਊਗਾ ਭਾਈ ਯਾਨੀ ਜੇ ਇਹ ਗੱਲ ਹੋ ਗਈ ਇਹ ਤਾਂ ਨਹੀਂ ਸੀ ਕਹੀ ਨਾ ਸਾਡੀ ਅਸੈਸਮੈਂਟ ਸੀ ਵੀ ਇੰਨੀ ਹੋ ਜੂਗੀ ਪੋਜੀਟਿਵ ਹੋ ਗਈ ਜੀ ਮੀਟਿੰਗ ਮੁੱਖ ਮੰਤਰੀ ਨੇ ਸਾਰਿਆਂ ਤੇ ਹਾਂ ਕਹਿਤਾ ਜੀ ਪਰ ਦੇਣੀ ਕੋਈ ਹੈ ਨਹੀਂ ਤੇ ਇਹ ਤਾਂ ਮਤਲਬ ਤਿਆਰੀ ਨਾਲ ਤਾਂ ਜਿਵੇਂ ਹੁਣ ਤਿਆਰੀ ਮੰਗ ਪੱਤਰ ਪਹਿਲਾਂ ਗਿਆ ਸੀ ਇਹਨਾਂ ਦੇ ਅਫਸਰ ਸਾਹਿਬ ਜਿਹੜੀ ਮੂਰੇ ਬੈਠੀ ਹੈ ਮੀਟਿੰਗ ਕਰਾਉਂਦੀ ਹੈ ਉਹ ਸਾਰਿਆਂ ਮੈਂ ਕਹਿੰਦਾ ਨਾਰਮਲੀ ਜਿਹੜਾ ਇੱਕ ਜਦੋਂ 네ਗੋਸ਼ੀਏਸ਼ਨ ਤੱਕ ਪਹੁੰਚਣਾ ਹੁੰਦਾ ਗਵਰਨਮੈਂਟ ਨੇ ਉਦੋਂ ਇੱਕ ਲੈਵਲ ਦਾ ਬਣਿਆ ਹੁੰਦਾ ਵੀ ਆ ਦੋ ਚਾਰ ਮੰਨ ਲਾਂਗੇ ਬਾਕੀ ਰਹਿ ਜਾਣਗੇ ਫਿਰ ਮੀਟਿੰਗ ਦੇ ਲਾਂਗੇ ਫਿਰ ਗੱਲ ਕਰ ਲਾਂਗੇ ਅੱਗੇ ਬਾਕੀ ਦੀਆਂ ਚੀਜ਼ਾਂ ਨੇ ਕਿ ਆ ਪਹਿਲਾਂ ਕਰ ਲਈਏ ਆ ਬਾਅਦ ਚ ਕਰ ਲਈਏ ਤੁਹਾਡਾ ਜਿਹੜੇ ਡਿਸਕਸ਼ਨ ਹੋਈ ਆ ਉਹ ਮੰਗ ਬਾਈ ਕੀ ਹੋਈ ਆ ਪਹਿਲੇ ਤੋਂ ਲੈ ਕੇ ਅੱਗੇ ਤੱਕ ਕੀ ਜਾਂ ਗਵਰਨਮੈਂਟ ਨੇ ਕਿਹਾ ਵੀ ਬਣਾ ਆ ਕਰ ਲੈਨੇ ਆਪਾਂ ਨਹੀਂ ਨਹੀਂ ਬਿਲਕੁਲ ਸੀਰੀਅਲ ਨੰਬਰ ਨਾਲ ਨਹੀਂ ਮੰਗਾਂ ਵੱਡੀਆਂ ਹੋਈਆਂ ਸੀ ਇੱਕ ਤੋਂ ਲੈ ਕੇ ਅਸੀਂ 8 ਤੱਕ 9 ਤੱਕ ਚਲੇ ਗਏ ਸੀ 18 ਮੰਗਾਂ ਸੀਗੀਆਂ 9 ਤੇ ਚਰਚਾ ਹੋ ਗਈ ਸੀ ਤੇ 9 ਤੇ ਰਹਿੰਦੀ ਇੱਕ ਜਿਹੜੀ ਪਹਿਲੀ ਮੀਟਿੰਗ ਹੋਏ ਉਹਨਾਂ ਨਾਲ ਹੋ ਰਹੀ ਹੈ ਗਵਰਨਮੈਂਟ ਆਫ ਇੰਡੀਆ ਦੇ ਮਨਿਸਟਰਾਂ ਦੀ ਉੱਥੇ ਆਰਗੂਮੈਂਟ ਵੀ ਪੁਲਿਸ ਅਫਸਰ ਮੈਂ ਕਰਦੇ ਦੇਖੇ ਨੇ ਕਈ ਵਾਰ ਤੁਹਾਡੀ ਮੀਟਿੰਗ ਦੇ ਵਿੱਚ ਜਿਹੜੀ ਦਲੀਲ ਸਰਕਾਰੀ ਪੱਖ ਤੋਂ ਕੌਣ ਦੇ ਰਿਹਾ ਸੀ ਸਾਡੇ ਸਰਕਾਰੀ ਪੱਖ ਤੋਂ ਨਹੀਂ ਕੋਈ ਬੋਲਿਆ ਮੁੱਖ ਮੰਤਰੀ ਬੋਲਦਾ ਰਿਹਾ ਹੈ ਤਕਰੀਬਨ ਇਸ ਮੀਟਿੰਗ ਦੇ ਵਿੱਚ ਤਾਂ ਦੂਜਾ ਕੋਈ ਨਹੀਂ ਕਿਸੇ ਨੇ ਨਹੀਂ ਬੋਲਿਆ ਵੀ ਆ ਨਹੀਂ ਇਹ ਆ ਗੱਲ ਜੇ ਯਾਨੀ ਕਿਸੇ ਮਹਿਕਮੇ ਨਾਲ ਸੰਬੰਧਤ ਕੋਈ ਗੱਲ ਹੁੰਦੀ ਹੈ ਜਿਵੇਂ ਨਿਵਾੜ ਦਾ ਅਧਿਕਾਰੀ ਬੋਲਿਆ ਸੀ ਉਹ ਹੀ ਗੱਲ ਦਾ ਜਵਾਬ ਦਿੱਤਾ ਉਹਨੇ ਵੀ ਉਹ ਨਵਾਰਡ ਵਾਲੇ ਨਹੀਂ ਮੰਨ ਰਹੇ ਜੀ ਵਨ ਟਾਈਮ ਸੈਟਲਮੈਂਟ ਦੀ ਖਾਤਰ ਤੇ ਫਿਰ ਮੁੱਖ ਮੰਤਰੀ ਨੇ ਕਿਹਾ ਵੀ ਆਹ ਤਾਂ ਸਾਡੀ ਜੀ ਅਸੀਂ ਬਹੁਤ ਜ਼ੋਰ ਲਾਇਆ ਜੀ ਉਹ ਮੰਨ ਨਹੀਂ ਰਹੇ ਜੀ ਉਦੋਂ ਦਾਖਲ ਦਿੱਤਾ ਬੈਸੇ ਨਹੀਂ ਜਿਆਦਾ ਮੁੱਖ ਮੰਤਰੀ ਜਵਾਬ ਦਿੰਦਾ ਰਿਹਾ ਜੀ ਤੇ ਮੀਟਿੰਗ ਕੱਲ 11 ਵਜੇ ਆ ਫਿਰ ਹਾਂ ਜੀ 11 ਐਜੰਡਾ ਇਸ ਸਾਰੀ ਸਿਚੁਏਸ਼ਨ ਦਾ ਜਾਂ ਜਾਂ ਹੋਰ ਵੀ ਕੋਈ ਏਜੰਡਾ ਜਿਹੜਾ ਇਮੀਡੀਏਟ ਗਵਰਨਮੈਂਟ ਦੇ ਨਾਲ ਸਰਦਾ ਇਹਦੇ ਤੇ ਵੀ ਸਾਰੀ ਰਿਪੋਰਟਿੰਗ ਹੋ ਜਾਊਗੀ ਕੌਣ ਗ੍ਰਿਪਤਾਰ ਹੋਇਆ ਕਿੰਨੇ ਬੰਦੇ ਸੀ ਛੜਤੇ ਕਿਨੇ ਛੜਤੇ ਕੀ ਰਹਿ ਗਿਆ ਤੁਹਾਡਾ ਕੀ ਹੈ ਬਾਕੀ ਚੀਜ਼ ਕੁਝ ਹੋਇਆ ਕਿੰਨੀ ਗਿਣਤੀ ਆਈ ਕਿਹਦੇ ਬੰਦੇ ਕਿੱਥੇ ਕਿੱਥੇ ਪਹੁੰਚ ਗਏ ਕੁਝ ਬੰਦੇ 34 ਚ ਵੀ ਜਾ ਬੜੇ ਸੀ ਆ 34 ਵੀ ਆ ਗਏ ਸੀ ਹਾਂ ਹਾਂ ਤੇ ਵੈਸੇ ਤਾਂ ਕਿਤੇ ਨਹੀਂ लाठी चार्ज ਜਾਂ ਕੁਝ ਹੋਰ ਨਹੀਂ ਹੋਇਆ ਕਿਉਂਕਿ ਸਾਈਡ ਤੇ ਬੈਠੇ ਸੀ ਤੇ ਇਸ ਤਰ੍ਹਾਂ ਦਾ ਪੁਲਿਸ ਦਾ ਰਵਈਆ ਨਹੀਂ ਸੀ ਸ਼ਾਇਦ ਪੁਲਿਸ ਉਤੋਂ ਹੁਕਮ ਹੋਣਾ ਉਹਨਾਂ ਦਾ ਵੀ ਨਹੀਂ ਕਰਨਾ ਇਧਰੋਂ ਵੀ ਸੀ ਵੀ ਟਕਰਾ ਨਹੀਂ ਲੈਣਾ ਆਪਾਂ ਵੀ ਇਧਰੋਂ ਵੀ ਸੀ ਆਪਣਾ ਵੀ ਤੇ ਜਿਹੜੇ ਇਹ ਨੈਰੇਟਿਵ ਨੂੰ ਕਿਵੇਂ ਤੋੜਿਆ ਇਹ ਤਾਂ ਤੁਸੀਂ ਸਿਆਣਪ ਨਾਲ ਲੈ ਲਿਆ ਫੈਸਲਾ ਇਹ ਕਿ ਜੀ ਆਪਾਂ ਸਾਈਡਾਂ ਤੇ ਬੈਠਾਂਗੇ ਆਪਾਂ ਰੋਕਣਾ ਹੀ ਨਹੀਂ ਤਾਂ ਕਿ ਇਹ ਕਾਮਜਾਬ ਨਾ ਹੋਵੇ ਕਿ ਅਸੀਂ ਸੜਕਾ ਰੋਕ ਰਹੇ ਹਾਂ ਤੇ ਇਨੂੰ ਡੀਫੀਟ ਕਰਨ ਲਈ ਹੁਣ ਅੰਦੋਲਨ ਤੋਂ ਬਿਨਾਂ ਵੀ ਕੰਮ ਨਹੀਂ ਚੱਲਦਾ ਤੇ ਅੰਦੋਲਨ ਹੋਰ ਤਰੀਕੇ ਕਿਹੜਾ ਜੇ ਸਾਈਡ ਤੇ ਬੈਠਿਆਂ ਨੂੰ ਕੋਈ ਮੀਟਿੰਗ ਵੀ ਨਹੀਂ ਦਿੰਦਾ ਕਈ ਵਾਰ ਬਾਹਰ ਧਰਨਿਆਂ ਤੇ ਲੋਕ ਬੈਠੇ ਰਹਿੰਦੇ ਨੇ ਚਲੋ ਜੀ ਛੱਡੋ ਇਹ ਇੱਕ ਕੰਟਰਡਿਕਸ਼ਨ ਆ ਆਪਸ ਦੇ ਵਿੱਚ ਕੀ ਕੀਤਾ ਜਾਏਗਾ ਇਹਦਾ ਚਲ ਐ ਨਕੀਰ ਨਹੀਂ ਕਢੀ ਹੋਰ ਤੇਰੇ ਤਰੀਕੇ ਆ ਇਹਨਾਂ ਦੇ ਮੰਤਰੀ ਐ ਐਮ ਐਲ اے ਐ ਵਜ਼ੀਰ ਨੇ ਇਹ ਆਪ ਨੇ ਆਪ ਦੌਰਿਆਂ ਤੇ ਜਾਂਦੇ ਆ ਹੋਰ ਜਾ ਕੇ ਵੱਡੇ ਵੱਡੇ ਨੀ ਪੱਤਰ ਰੱਖਦੇ ਆ ਵੱਡੀਆਂ ਵੱਡੀਆਂ ਬੜਕਾ ਮਾਰਦੇ ਆ ਉਹ ਦੋ ਇਹਨਾਂ ਦੇ ਘਰਾਵਾਂ ਦਾ ਹੀ ਰੂਪ ਹੋ ਸਕਦੇ ਨੇ ਚਲੋ ਅਸੀਂ ਇਸ ਗੱਲ ਤੇ ਤਾਂ ਸਾਡੇ ਦਿਮਾਗ ਦੇ ਵਿੱਚ ਇੱਕ ਬਾਰ-ਬਾਰ ਖੜਕ ਜਾ ਰਹੀ ਹੈ ਇਹ ਗੱਲ ਕਿ ਜਨਤਕ ਵਿਰੋਧ ਨਹੀਂ ਘਟਨਾ ਚਾਹੀਦਾ ਜਿਹੜੀ ਗੱਲ ਤੇ ਜਨਤਕ ਵਿਰੋਧ ਹੁੰਦਾ ਹੋਵੇ ਉਹਦਾ ਬਚਾਅ ਕਿੱਥੋਂ ਹੋ ਸਕਦਾ ਕਿੰਨਾ ਹੋ ਸਕਦਾ ਉਹ ਜਿਆਦਾ ਤੋਂ ਜਿਆਦਾ ਧਿਆਨ ਰੱਖ ਕੇ ਕਰੀਏ ਤੇ ਡੀਸੀ ਦਫ਼ਤਰਾਂ ਦੇ ਮੂਹਰੇ ਪੱਕੇ ਮੋਰਚੇ ਲਾਏ ਜਾ ਸਕਦੇ ਨੇ ਐਸਡੀਐਮ ਦਫ਼ਤਰਾਂ ਮੂਹਰੇ ਬੈਠਿਆ ਜਾ ਸਕਦਾ ਫਰਮਾ ਤਾਂ ਹੈਗੇ ਨੇ ਬਥੇਰੀਆਂ ਕਰਨਾ ਕਿ ਉਹਦਾ ਤੇ ਇਹ ਨੂੰ ਧਿਆਨ ਚ ਰੱਖਿਆ ਕਿ ਅਸੀਂ ਇਹ ਤਾਂ ਨਹੀਂ ਵੀ ਹੈ ਗੱਲ ਨਾ ਕਰੇ ਇਹਦੀ ਕੋਈ ਤਾਕਤ ਨਹੀਂ ਗੱਲ ਤਾਂ ਸਰਕਾਰ ਨੂੰ ਕਰਨੀ ਪੈਂਦੀ ਹੈ ਕਿਉਂਕਿ ਇਹ ਸਰਕਾਰ ਚਲਾਉਣੀ ਹੈ ਲੋਕ ਤਾਂ ਕਹਿਣਗੇ ਵੀ ਸਾਡੀ ਗੱਲ ਸੁਣੋ ਸੁਣਨੀ ਤਾਂ ਪੈਣੀ ਹੈ ਤੇ ਜਿਹੜਾ ਇੱਕ ਇੱਕ ਹੋਰ ਪ੍ਰਚਾਰ ਜੂਨੀਅਨਾਂ ਦੇ ਬਾਰੇ ਹੋ ਰਿਹਾ ਉਹ ਕਹਿੰਦੇ ਵੀ ਆਪਣੀ ਵੰਗ ਤੇ ਤਾਂ ਚਲੋ ਧਰਨਾ ਮੁਜ਼ਾਹਰਾ ਨਾਓ ਜੀ ਇਹ ਦੂਜੀਆਂ ਗੱਲਾਂ ਤੇ ਵੀ ਜੂਨੀਅਨਾਂ ਦਾ दखਲ ਦੇਣ ਲੱਗੀਆਂ ਇਹ ਤਾਂ ਪ੍ਰਸ਼ਾਸਨਿਕ ਦਖਲ ਨੇ ਇਹ ਹੋਰ ਦਾਇਰੇ ਨੇ ਜੂਨੀਅਨਾਂ ਦਾ ਇਹ ਕੰਮ ਨਹੀਂ ਹੈ ਉੱਥੇ ਕਿਉਂ ਜਾਂਦੇ ਨੇ ਜਿਵੇਂ ਇਮੀਗ੍ਰੇਸ਼ਨ ਦੇ ਕਿਸੇ ਏਜੰਟ ਦਾ ਮਾਮਲਾ ਹੈ ਕਿਸੇ ਹੋਰਾਂ ਦੇ ਮਾਮਲੇ ਨੇ ਸਾਰੇ ਇਹ ਵੀ ਇੱਕ ਨੈਰੇਟਿਵ ਬਣ ਰਿਹਾ ਹੈ ਦੇਖੋ ਜੂਨੀਅਨ ਦੇ ਵਿੱਚ ਹੈ ਜੂਨੀਅਨ ਦੇ ਵਿੱਚ ਕੌਣ ਨੇ ਜੀ ਪੀੜਿਤ ਕਿਸਾਨ ਨੇ ਪੀੜਿਤ ਕਿਸਾਨ ਜ਼ਮੀਨਾਂ ਵੇਚ-ਵੇਚ ਕੇ ਬਾਹਰ ਵੱੱਲੇ ਭੇਜ ਰਹੇ ਨੇ ਇੱਥੇ ਨੌਕਰੀਆਂ ਹੈ ਨਹੀਂ ਇੱਥੇ ਤਾਂ ਤੁਸੀਂ ਉਹ ਜਾ ਕੋ ਸਿਰਜੇ ਹੀ ਨਹੀਂ ਕਿਸੇ ਦਾ ਕੁਝ ਗੁਜ਼ਾਰਾ ਖੇਤੀ ਦੇ ਵਿੱਚੋਂ ਗੁਜ਼ਾਰਾ ਨਹੀਂ ਹੋ ਰਿਹਾ ਮਜ਼ਦੂਰਾਂ ਦੇ ਬੱਚਿਆਂ ਕੋਲੇ ਕੰਮ ਨਹੀਂ ਸੰਤਾਂ ਦੇ ਵਿੱਚੋਂ ਮਜ਼ਦੂਰਾਂ ਦੀ ਸ਼ਾਂਤੀ ਹੋ ਰਹੀ ਹੈ ਆਰਥਿਕ ਤੰਗੀ ਤੋਂ ਕਰਨ ਲੋਕ ਕੀ ਇਕੱਠੇ ਪਹਿਲਾਂ ਪੈਸੇ ਇਕੱਠੇ ਕਰਦੇ ਨੇ ਫਿਰ ਏਜੰਟ ਕੋਲੇ ਜਾਂਦੇ ਨੇ ਏਜੰਟ ਉਹਨਾਂ ਨੂੰ ਠੱਗੀਆਂ ਮਾਰ ਜਾਂਦਾ ਆ ਜਿਹੜੇ ਨੇ ਅਮਰੀਕਾ ਦੇ ਵਿੱਚੋਂ ਜਹਾਜ਼ ਭਰ-ਭਰ ਕਹਿੰਦੇ ਏਜੰਟਾਂ ਦੇ ਭੇਜੇ ਹੋਏ ਬੰਦੇ ਸੀ ਨਾ ਇਹ ਹੁਣ ਜਿਹੜੀ ਇਹ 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 ਮਾਹੌਲ ਬਣ ਰਿਹਾ ਵੀ ਇੱਥੇ ਕੰਮ ਨਹੀਂ ਭੇਜ ਦਿਓ ਬੱਚਿਆਂ ਨੂੰ ਬਾਹਰ ਉੱਥੇ ਫਿਰ ਇਹ ਸਾਡੀ ਮਜ਼ਬੂਰੀ ਦਾ ਆਰਥਿਕ ਤੰਗੀ ਦਾ ਏਜੰਟ ਨਜਾਇਜ਼ ਪੈਦਾ ਲਾ ਕੇ ਲੋਕਾਂ ਨੂੰ ਠੱਗੀ ਮਾਰਨ ਸਰਕਾਰ ਦੱਸ ਦੇ ਵੀ ਸਰਕਾਰ ਨੇ ਕਿਹੜਾ ਫੈਸਲਾ ਕੀਤਾ ਵੀ ਤਾਂ ਏਜੰਟ ਨੇ ਸੋਨੇ ਨਾਲ ਠੱਗੀ ਮਾਰਤੀ ਸਾਡੇ ਕੋਲੇ ਆਓ ਕੋਈ ਬ੍ਰਾਂਚ ਖੋਲਣ ਕੋਈ ਇਹੋ ਜਿਹਾ ਮਹਿਕਮਾ ਦੱਸਣ ਜਿੱਥੇ ਜਾ ਕੇ ਸਾਡੇ ਲੋਕ ਸਪਾਰਸ਼ ਕਰਦਣ ਸ਼ਿਕਾਇਤ ਕਰਨ ਤੇ ਸੋਲਵ ਕਰਦਣ ਇੱਕ ਵੀ ਦਿਖਾਦਾਨੇ ਜਾਂ ਪੁਲਿਸ ਕੇਸ ਦਿੱਤਾ ਹੋਵੇ ਅਸੀਂ ਕੋਈ ਪੁਲਿਸ ਨੇ ਕੋਈ ਨਵੇੜਾ ਕੀਤਾ ਹੋਵੇ ਕੋਈ ਡਿਪਾਰਟਮੈਂਟ ਹੈ ਹੈ ਜਾਂ ਜਿੱਤੇ ਜਾ ਕੇ ਕੋਈ ਪੀੜਤ ਬੰਦਾ ਆਪਦੀ ਗੱਲ ਦੱਸ ਸਕਦਾ ਹੋਵੇ ਤੇ ਇਹ ਨਵੇੜਾ ਕਰ ਦੇਣ ਮਾਨ ਸਾਹਿਬ ਹੀ ਦੱਸ ਦੇਣ ਫਿਰ ਸਾਨੂੰ ਆਪ ਕਿਸਾਨ ਜੱਤੇ ਬੰਗਿਆਂ ਨੂੰ ਜਾਣਾ ਹੀ ਪੈਂਦਾ ਸਿੱਧਾ ਉੱਥੇ ਜਿਹੜਾ ਇਹ ਕਹਿੰਦੇ ਨੇ ਮਾਨ ਸਾਹਿਬ ਇਹ ਸੱਸ ਨੂੰ ਦੇ ਰੋਲੇ 'ਚ ਵੀ ਜਾਂਦੇ ਨੇ ਮੇਰੇ ਨਾਲ ਤਾਂ ਧਿਆਨ ਚ ਨਹੀਂ ਅੱਜ ਤੱਕ ਕੋਈ ਵੀ ਸੱਸ ਨੂੰ ਦਾ ਰੋਲਾ ਕਿਤੇ ਮਾਨ ਸਾਹਿਬ ਇਹਨਾਂ ਦਾ ਥੋੜਾ ਪੈਸਾ ਸੱਸ ਨੂੰ ਦਾ ਵੀ ਹੁੰਦਾ ਸਮਾਜ ਕਰਾਉਣਾ ਸਮਾਜ ਨੇ ਜਾਣਾ ਹੀ ਹੁੰਦਾ ਉਹ ਤਾਂ ਕੋਈ ਵੀ ਜਾ ਸਕਦਾ ਇਹ ਵੀ ਕੋਈ ਨੈਟਿਵ ਗੱਲ ਤਾਂ ਹੈ ਨਹੀਂ ਵਾਦੀ ਕਰਾਉਣੇ ਹੁੰਦੇ ਨੇ ਕਿਸੇ ਦੀ ਕੁੜੀ ਨਹੀਂ ਕੋਈ ਬਸਾਉਂਦਾ ਕਿਸ ਦਾ ਕੋਈ ਹੋਰ ਨਹੀਂ ਹੈ ਇਹ ਤਾਂ ਸਭੋ ਜਾਵਾ ਜ਼ਰੂਰੀ ਹੈ ਲੈ ਤੇ ਉਧਰ ਵੀ ਜਾਂਦੇ ਨੇ ਦੱਸੋ ਇਹਨਾਂ ਨੂੰ ਹੁਣੇ ਇਹ ਕੀ ਪੀੜ ਹੋ ਗਈ ਜੀ ਜੇ ਸਸਤੇ ਨੂੰ ਲੜ ਪੀਆ ਉਹ ਤੇ ਪ੍ਰਧਾਨ ਨੇ ਉਹਨੂੰ ਵੀ ਸਮਝਾਤਾ ਉਹਨੂੰ ਵੀ ਸਮਝਾਤਾ ਸੈੱਟ ਕਰਤਾ ਤੈਨੂੰ ਪੀੜ ਕਾਹਦੀ ਆ ਭਈ ਬਿਲਕੁਲ ਜਦੋਂ ਕੋਈ ਗੱਲ ਨਹੀਂ ਤਾਂ ਕਈ ਵਾਰ ਨੈਰੇਟਿਵ ਇਹੋ ਜਿਹਾ ਨੇ ਇੱਕ ਨੈਰੇਟਿਵ ਇਹ ਬੜਾ ਉਭਾਰਿਆ ਜਾ ਰਿਹਾ ਜੀ ਇਹਨਾਂ ਨੂੰ ਤਾਂ ਫੰਡਿੰਗ ਪਤਾ ਨਹੀਂ ਕਿੱਥੋਂ ਆਉਂਦੀ ਹੈ ਕੀ ਕਰਦੇ ਨੇ ਇਸਾਲ ਨੇ ਨੇ ਬਾਕੀ ਨੇ ਇਹ ਵੀ ਇੱਕ ਬਣਾਇਆ ਜਾ ਰਿਹਾ ਕਿਸੇ ਨਾ ਕਿਸੇ ਤਰੀਕੇ ਦੇਖੋ ਇਹ ਤਾਂ ਕਿਸੇ ਨੂੰ ਇਹਦੇ ਜਵਾਨ ਨੇ ਆਪ ਫੜ ਸਕਦੇ ਵੀ ਫੰਡਿੰਗ ਬਹੁਤ ਆਉਂਦੀ ਆ ਫੰਡ ਅਸੀਂ ਪਿੰਡਾਂ ਚੋਂ ਇਕੱਠਾ ਕਰਦੇ ਆ ਸਾਰਿਆਂ ਨੂੰ ਪਤਾ ਸਾਰੀਆਂ ਜਥੇਬੰਦੀਆਂ ਪਿੰਡਾਂ ਚੋਂ ਫੰਡ ਇਕੱਠਾ ਕਰਦੀਆਂ ਨੇ ਇਹਨਾਂ ਨੇ ਗੱਡੀਆਂ ਲੈ ਲਈਆਂ ਕਿਸੇ ਕੋਲੇ ਆਪਣੀ ਗੱਡੀ ਨਹੀਂ ਸਾਰੀਆਂ ਗੱਡੀਆਂ ਲੋਕਾਂ ਦੀਆਂ ਨੇ ਬੱਸਾਂ ਵੀ ਨੇ ਟਰੱਕ ਵੀ ਨੇ ਕੈਂਟਰ ਵੀ ਨੇ ਟਰਾਲੀਆਂ ਵੀ ਬਣਾਈਆਂ ਹੋਈਆਂ ਨੇ ਜਿਨ੍ਹਾਂ ਦੇ ਵਿੱਚ ਰੈਸ਼ ਕੀਤੀ ਹੋਈ ਆ ਪਾਣੀ ਵਾਲੀਆਂ ਟੈਂਕੀਆਂ ਵੀ ਹੈਗੀਆਂ ਨੇ ਸਾਡੇ ਕੋਲੇ ਭਾਂਡਿਆਂ ਦੇ ਦੇਗੇ ਵੀ ਹੈਗੇ ਨੇ ਸਾਡੇ ਕੋਲੇ ਗੈਸ ਸਿਲੰਡਰ ਵੀ ਹੈਗੇ ਨੇ ਇਹ ਸਾਰਾ ਲੋਕਾਂ ਦੀ ਪ੍ਰਾਪਰਟੀ ਹੈ ਜੀ ਲੋਕਾਂ ਨੇ ਇਕੱਠੇ ਕਰਕੇ ਬਣਾਇਆ ਲੋਕ ਕੀ ਨਹੀਂ ਕਰ ਸਕਦੇ ਹਮੀਰ ਲੋਕ ਜਦੋਂ ਆਪਣੀ ਤੇ ਆਏ ਜਾਂਦੇ ਨੇ ਦੇਖੋ ਲੰਗਰ ਚੱਲਦੇ ਨੇ ਤਾਂ ਲੋਕਾਂ ਨੇ ਚਲਾਏ ਹੋਏ ਨੇ ਗੁਰੂ ਘਰਾਂ ਦੇ ਵਿੱਚ ਤੇ ਇਹ ਤਾਂ ਲੋਕਾਂ ਦੀ ਪ੍ਰਾਪਰਟੀ ਹੈ ਲੋਕਾਂ ਦੀ ਜਾਇਦਾਦ ਹੈ ਜੇ ਕੋਈ ਇਹ ਤੇ ਕਹੇ ਵੀ ਇਹ ਫੰਡੇ ਦੇ ਨਾਮੋਂ ਬਾਹਰ ਹੋ ਗਿਆ ਇਹੋ ਜਿਹਾ ਕੋਈ ਮਸਲਾ ਨਹੀਂ ਹਾਂ ਸਾਡੇ ਪੁਰਣਾ ਦੇ ਮੁੰਡੇ ਬਾਹਰ ਗਏ ਹੋਏ ਨੇ ਉਹ ਜਦੋਂ ਇੱਧਰ ਆਉਂਦੇ ਨੇ ਕਿਸੇ ਘੋਲ ਦੇ ਵਿੱਚ ਉਹ ਚਲਦੇ ਘੋਲ ਦੇ ਵਿੱਚ ਕਿਸੇ ਜੱਤੇਬੰਦੀ ਨੂੰ ਜੇ ਐ ਫੰਡ ਦੇਗੇ ਇਹ ਤੋਂ ਐ ਮੋ ਨਹੀਂ ਮੁਕਰਿਆ ਨਹੀਂ ਜਾ ਸਕਦਾ ਵੀ ਉਹ ਫੰਡ ਐ ਫੰਡ ਦਿੰਦੇ ਨਹੀਂ ਦੇ ਜਾਂਦੇ ਨੇ ਮੁੰਡੇ ਜੀ ਚਲੋ ਅਗਲੇ ਦੇਖੋ ਅਗਲੀ ਮੀਟਿੰਗ ਤੇ ਟੇਕ ਹੈ ਹੁਣ ਤੇ ਉਧਰ ਸਰਕਾਰ ਦੇ ਐਟੀਟਿਊਡ ਤੇ ਟੇਕ ਹੈ ਤੇ ਅੱਜ ਲਈ ਇਹਨਾਂ ਵਿੱਚ ਬਹੁਤ ਗੱਲਾਂ ਨੇ ਸਰਕਾਰਾਂ ਟਕਰਾ ਨਾਲ ਨਹੀਂ ਚਲਦੀਆਂ ਹੁੰਦੀਆਂ ਲੈਜਿਟਿਮੇਟ ਪਾਵਰ ਤਾਂ ਲੋਕਾਂ ਦੇ ਮੰਨ ਜਿੱਤ ਕੇ ਹੀ ਹੁੰਦੀ ਹੈ ਜਿਹੜੀ ਜ਼ਬਰਦਸਤੀ ਵਾਲੀ ਤਰੀਕਾਕਾਰ ਹੈ ਉਹ ਸ਼ਾਇਦ ਬਹੁਤ ਲੰਮਾ ਨਹੀਂ ਚੱਲਦਾ ਕਿਉਂਕਿ ਖਾਸ ਤੌਰ ਤੇ ਤਾਂ ਰਹੀ 2 ਸਾਲ ਗਏ ਤੇ ਹੁਣ 2 ਸਾਲਾਂ ਦੇ ਵਿੱਚ ਵੋਟਾਂ ਕਹਿੰਦੇ ਨੇ ਡਾਕਟਰ ਜਗਰੂਪ ਸੇਖੋਂ ਹੀ ਜਿਹੜੇ ਚੋਣਾਂ ਦਾ ਉਹ ਕਰਦੇ ਨੇ ਕਹਿੰਦੇ 45% ਕਿਸਾਨੀ ਨੇ ਵੋਟ ਉਹਨਾਂ ਨੂੰ ਪਾਈ ਹੈ ਜਿਹੜੇ ਛੋਟੇ ਕਿਸਾਨੀ ਆ ਕਹਿੰਦੇ 80-90% ਨੇ ਪਾਈ ਸੀ ਆਵਾਦ ਵੀ ਪਾਰਟੀ ਨੂੰ ਤਾਂ ਹੀ ਮੰਨਵੇ ਆ ਗਈਆਂ ਬਾਕੀ ਜੇ ਅਗਲਾ ਕਿਵੇਂ ਹੋਏਗਾ ਕੀ ਇੰਪੈਕਟ ਪਏਗਾ ਦੇਖੋ ਉਹ ਆਉਣ ਵਾਲਾ ਫਿਊਚਰ ਦੱਸੇਗਾ ਕਿਉਂਕਿ ਨਾਰਮਲੀ politcal cost ਕੋਈ politcal leader ਇੰਨੀ ਨਹੀਂ ਦੇਣਾ ਚਾਹਦਾ ਹੁੰਦਾ ਸ਼ਾਇਦ ਉਹ ਵਧਾ ਲਈ ਹੈ cost ਕਿ ਸਾਡੇ ਨਾਲ ਜਿਆਦਾ ਟਕਰਾਅ ਦੇ ਵਿੱਚ ਜਿਹੜੀ ਉਹਦੀ ਕੀਮਤ ਜਿਆਦਾ ਅਦਾ ਕਰਨੀ ਨਾ ਪੈ ਜਾਏ ਕਿਤੇ ਸ਼ਾਇਦ ਚੀਫ ਮਿਨਿਸਟਰ ਨੂੰ ਇਹਦੀ ਵੀ ਜਾਣਕਾਰੀ ਹੋਣੀ ਹੈ ਜਦੋਂ ਸਭ ਕੁਝ ਜਾਣਦੇ ਨੇ ਤਾਂ ਇਹਦੀ ਵੀ ਹੋਣੀ ਆਪਾਂ ਕਿਉਂ ਐਵੇਂ ਮਤਬਾਰੀ ਕੀਤੀ ਹੈ ਇਸ ਮਾਮਲੇ ਦੇ ਵਿੱਚ ਅੱਜ ਲਈ ਜੰਨਾ ਗੁਰਾ ਸਾਹਿਬ ਬਹੁਤ ਬਹੁਤ ਧੰਨਵਾਦ ਧੰਨਵਾਦ ਜੀ ਧੰਨਵਾਦ